ਹਾਏ ਹਾਏ ਭੈਣ ਜੀ, ਬਾਹਰ ਤੇ ਧੁੱਪ ਹੀ ਬੜੀ ਆ ਤੇ।
ਗਰਮੀ ਬੜੀ ਆ।
ਹਾਂ, ਬੜੀ ਗਰਮੀ ਆ।
ਵੀ ਕਿੱਦਾਂ ਪੈਣ ਡਿਆ ਹੁਣ ਸੜ ਜਿਹਾ ਲੱਗਾ।
ਹਾਂ ਹਾਂ, ਚੱਲ ਕੀ ਬਾਹਰ ਜਾਣਾ, ਆ ਜਾਓ ਅੰਦਰ ਹੀ। ਉਹ ਬੈਠੀਆਂ ਉਧਰ ਮਾਵਾਂ ਧੀਆਂ, ਚਲ ਡਈਆਂ ਆਪਣਾ ਦੁੱਖ ਸੁੱਖ ਕਰਨ। ਆ ਜਾਓ, ਇੱਥੇ ਬਹਿਨੇ ਆ ਘੜੀ।
ਚੱਲ ਫਿਰ ਚੱਲ ਫਿਰ ਇੱਥੇ ਬਹਿ ਜਾਂਦੇ ਆ ਆਪਣੇ ਥਾਂ ਤੇ।
ਆਹੋ ਆਹੋ।
ਭੈਣ ਜੀ, ਪਿਆਲਤੀ ਚਾਹ ਪਾਣੀ ਕੁੜਮਣੀ ਨੂੰ?
ਆਹੋ, ਪਿਉਣੀ ਸੀ, ਮੈਂ ਹੀ ਪਿਉਣੀ ਸੀ। ਉਹਨੇ ਤਾਂ ਉੱਠਣਾ ਨਹੀਂ ਤੇ ਉਹਨੂੰ ਕਹਿਣ ਦਾ ਫਾਇਦਾ ਵੀ ਕੀ ਹੈ?
ਉਹ ਤੇ ਗੱਲ ਸਹੀ ਹੈ।
ਹਾਂ, ਜੇ ਆਖਿਆ ਵੀ ਤਾਂ ਉਹਨੇ ਕਹਿਣਾ ਮੇਰੇ ਕੋ ਕੰਮ ਨਹੀਂ ਕੋਈ ਹੁੰਦਾ, ਤੇ ਫਿਰ ਉਹ- ਉਹਨੂੰ ਬਾਰ-ਬਾਰ ਕੀ ਕਵਾਂ?
ਆਹ, ਉਹ ਤੇ ਗੱਲ ਹੁਣ ਜਿਹੜਾ ਆਇਆ ਉਹਨੂੰ ਫਿਰ ਚਾਹ ਪਾਣੀ ਘੁੱਟ ਪਾਣੀ ਦਾ ਆਪ ਹੀ ਪਿਆ ਲੈਣਾ ਪੈਣਾ।
ਹੈਂ, ਉਹ ਤਾਂ
ਜੇ ਨਾ ਪਿਆ ਦੇ ਤਾਂ ਆਖਣਾ ਲੈ ਕੁੜੇ, ਸਾਨੂੰ ਕੋ ਚਾਹ ਹੀ ਨੀ ਘੁੱਟ ਪੁੱਛੀ ਸਾਡੀ ਕੁੜੀ ਦੀ ਸੱਸ ਨੇ, ਉਹ ਵੱਜੇ ਆ ਸੌ ਫੇ ਗੱਲਾਂ ਬਣਾਉਂਦੀਆਂ ਨੇ।
ਹਾਂ, ਫਿਰ ਇਹੋ ਜਿਹੀਆਂ ਮਾਵਾਂ ਪਤਾ ਕੀ ਕਹਿੰਦੀਆਂ ਹੁੰਦੀਆਂ ਵਾ, ਜੇ ਮੇਰੇ ਹੁੰਦੇ ਏਦਾਂ ਕਰਦੀ ਤੇ ਮਗਰੋਂ ਕੀ ਕਰਦੀ ਹੋਊਗੀ, ਭਾਵੇਂ ਮੈਂ ਚੰਗਾ ਹੀ ਕਰਾਂ।
ਹਾਂ, ਆਹ ਹਾ ਮਗਰੋਂ ਕੀ ਕਰਦੀ ਹੋਈ। ਉਹ ਤੇ ਗੱਲ ਆ, ਉਹ ਜਿੰਨਾ ਮਰਜ਼ੀ ਕਰੋ ਫਿਰ ਬਦਨਾਮ ਹੀ ਆ।
ਆਹ ਬਦਨਾਮ ਕਿ
ਆਹ, ਸੱਸਾਂ ਫਿਰ ਬਦਨਾਮ ਆ। ਚਲੋ ਕੀ ਕਰ ਲੈਣਾ ਫਿਰ ਹੁਣ, ਤੂੰ ਰੋਟੀ ਪਾਣੀ ਨੀ ਬਣਾਉਣਾ?
ਮੁੰ- ਨਹੀਂ ਬਣਾਉਣਾ ਮੈਂ ਰੋਟੀ ਪਾਣੀ ਵੀ।
ਹਾਂ, ਮੈਂ ਕਿਹਾ ਜੇ ਨਹੀਂ ਤੇ ਮੈਂ ਤੁਹਾਡੇ ਨਾਲ ਹੈਲਪ ਕਰਾ ਦਿੰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਦਾਲ ਸਬਜ਼ੀ ਬਣੀ, ਕੱਲੇ ਫੁਲਕੇ ਹੀ ਲਾਉਣੇ ਆ।
ਹੂੰ। ਅੱਛਾ ਅੱਛਾ, ਫਿਰ ਠੀਕ ਆ, ਫਿਰ ਤਾਂ ਕੋਈ ਗੱਲ ਨਹੀਂ ਆ।
ਹਾਂ ਮੈਂ
ਫਿਰ ਕ- ਇਕੱਲੇ ਬੰਦੇ ਵਾਸਤੇ ਝਟਪਟ ਦੋ ਚਾਰ ਫੁਲਕੇ ਲਾ ਕੇ ਥਾਲੀ 'ਚ ਫੜਾ ਕੇ ਫੜਾ ਤੇ।
ਹਾਂ, ਮੈਂ ਦਾਲ ਸਬਜ਼ੀ ਬਣਾ ਲੈਂਦੀ ਹੁੰਦੀ ਟਾਈਮ ਨਾਲ ਹੀ, ਵੇਖੋ ਆਪ ਹੀ ਕਰਨਾ।
ਹਾਂ, ਠੀਕ ਹੈ। ਤੇ ਹੋ ਆਪ ਹੀ ਕਰਨਾ।
ਹਾਂ।
ਸਾਡੇ ਘਰ ਦਾ ਵੀ ਹਾਲ ਆ, ਉੱਥੇ ਵੀ ਮੈਂ ਆਪ ਹੀ ਕਰਦੀ ਸਾਰਾ। ਉਹ ਵੀ ਮਜ਼ੇ ਨਾਲ ਬੈਠੀ ਬੈਠੀ ਰਹਿੰਦੀ, ਨਾ ਉਹਨੇ ਕੋਈ ਕੰਮ ਨਾ ਕੋਈ ਕਾਰ ਕਰਨਾ, ਸਾਰਾ ਰੋਟੀ ਪਾਣੀ ਸਬਜ਼ੀ ਮੈਂ ਫਿਰ ਸਸਤੇ ਬਣਾ ਕੇ ਰੱਖ ਲੈਣੀ ਆ ਵੀ ਕਰਨਾ ਤਾਂ ਸਿਆਣੇ ਕਿ ਆਪੇ ਹੀ, ਅਮ, ਸਿਰ ਫੂਕਣਾ ਪਹਿਲਾਂ ਫੂਕ ਲਓ।
ਹੂੰ।
ਉਹੀ ਗੱਲ ਆ, ਫਿਰ ਇਹੋ ਹੀ ਗੱਲ ਹੁੰਦੀ ਆ ਵੀ ਜੇ ਕਰਨਾ ਹੀ ਆ ਤਾਂ ਫਿਰ ਟਾਈਮ ਨਾਲ ਕਰ ਲਓ।
ਆਹ ਹਾਂ, ਬਿਲਕੁਲ ਬਿਲਕੁਲ।
ਉਹਨਾਂ ਨੂੰ ਜਿੰਨਾ ਮਰਜ਼ੀ ਕਰੋ, ਉਹਨਾਂ ਦਾ ਅੱਗੋਂ ਬਸ ਸਾਨੂੰ ਆਹ ਹੁੰਦਾ, ਸਾਨੂੰ ਜੇ ਹੁੰਦਾ। ਅੱਜ ਕੱਲ੍ਹ ਦੇ ਤੈਨੂੰ ਪਤਾ ਜੰਮ ਸਮੇਂ ਕਿਹੋ ਜਿਹੇ ਆ। ਸਾਡੇ ਸਮੇਂ ਚੰਗੇ ਸੀ, ਵਧੀਆ, ਨਾ ਸਾਨੂੰ ਕੋਈ ਕਹਿੰਦਾ ਇੰਨਾ ਕੁੰਦਾ ਸੀ। ਸਾਡੇ ਸੱਸਾਂ ਨੇ ਤੇ ਕਦੇ ਸਾਡਾ ਸਾਥ ਵੀ ਨਹੀਂ ਦਿੱਤਾ। ਉਹ ਵੀ ਆਖ ਦਿੰਦੇ ਨਹੀਂ ਕਰੋ ਕਰੋ, ਅਜੇ ਉਹ ਵੀ ਮਾਵਾਂ ਤਾਂ ਬਣੀਆਂ ਹੀ ਹਨ, ਪਰ ਫਿਰ ਵੀ ਨਹੀਂ। ਤੇ ਹੁਣ ਸਾਨੂੰ ਆਖ ਦਿੰਦੇ ਲੈ ਇਹ ਵੀ ਤੇ ਮਾਵਾਂ ਬਣੀਆਂ ਹੀ ਨੇ, ਸਾਨੂੰ ਵੀ ਕਿੱਦਾਂ ਕਹਿੰਦੀਆਂ। ਪਰ ਹੁਣ ਜ਼ਮਾਨਾ ਹੀ ਇਦਾਂ ਦਾ, ਕੀ ਕਵੇ ਬੰਦਾ।
ਪਤਾ ਕੀ ਗੱਲ ਵਾ, ਅਜੇ ਇਹਨਾਂ ਦਾ ਗਾੜੀ ਟਾਈਮ ਹੋਣਾ, ਸਿਰ ਪਈਆਂ ਆਪੇ ਕੱਟਣੇ ਪੈਣੀਆਂ।
ਆਹਾਂ।
ਇੱਕ ਜਿਹੜੇ ਮੁੰਡੇ ਆ ਨਾ, ਇਹ ਵੀ ਮਗਰ ਲੱਗ ਜਾਂਦੇ, ਇਹ ਵੀ ਨਹੀਂ ਕਿਤੇ ਸੁਣਦੇ।
ਆਹੋ ਆਹ,
ਜੇ ਮੇਰੀ ਪੈਨਸ਼ਨ ਨਾ ਹੋਵੇ ਤੇ ਬੰਦਾ ਇਹਨਾਂ ਨੂੰ ਪੁੱਛੇ ਵੀ ਮੈਂ ਕਿੱਥੋਂ ਦਵਾਈ ਦਾਰੂ ਲਵਾਂ। ਜੇ ਮੈਂ ਮੰਗਦੀ ਇਹਨਾਂ ਕੋਲ ਮੰਗਣੇ, ਜੇ ਮੇਰੇ ਕੋਲ ਨਹੀਂ ਕੋਲ ਹੁੰਦੇ ਤੇ ਤੇ ਇਹਨਾਂ ਕੋਲ ਜਦੋਂ ਮੰਗ ਲਓ, ਇਹਨਾਂ ਕਹਿਣਾ ਸਾਡੇ ਉਹ ਦਵਾਈ ਆ ਗਈ, ਸਾਡੀ ਇਹ ਆ ਗਈ, ਤੈਨੂੰ ਕੀ ਹੋਇਆ ਵਾ, ਚੰਗੀ ਭਲੀ ਆ।
ਆਹੋ, ਇਹੋ ਤਾਂ ਹਾਲ ਵਾ ਨਾ ਸਾਡੇ ਦੇ ਘਰ ਦਾ, ਇਹੋ ਹੀ ਹਾਲ ਵਾ।
ਆਹ,
ਜੇ ਮੈਂ ਉਹਨਾਂ ਕੋਲ ਕਿਤੇ ਪੈਸਾ ਮੰਗ ਲਾਂਗੇ ਨਾ ਵੀ ਮੈਨੂੰ ਫਲਾਣੀ ਚੀਜ਼ ਨਾ, ਤੇ ਮੁੰਡਾ ਭਾਈ ਮਾੜਾ ਜਿਹਾ ਫੋਨ ਕੀਤਾ ਨੀ ਵਹੁਟੀ ਨੇ, ਉਸੇ ਵੇਲੇ ਦੌੜਾ ਆਉਣਾ।
ਹੂੰ।
ਤੇ ਮੈਂ ਤਾਂ ਅੱਗੇ ਟੈਨਸ਼ਨ ਹੁੰਦੀ ਆ ਵੀ ਹਾਏ ਦੌੜਾ ਦੌੜਾ ਘਰੇ ਆ ਜਾਂਦਾ ਵਾ ਕੰਮ ਤੋਂ, ਤੇ ਜੇ ਅਮ, ਪੈਸੇ ਇਹਨਾਂ ਨੂੰ ਕੀ ਮਿਲਣੇ ਆ, ਤਨਖਾਹਾਂ ਇਹਨਾਂ ਨੂੰ ਕੀ ਮਿਲਣੀਆਂ, ਤਾਂ ਅੱਗੋਂ ਖਰਚੇ ਕਿੰਨੇ ਆ, ਤਾਂ ਅੱਗੋਂ ਵੀ ਇਸੇ ਟਾਈਮ ਤੇ ਜਿੱਦਾਂ ਤੁਹਾਡੀ ਨੂੰਹ ਆ ਇਕੱਠੀਆਂ ਹੀ ਆ, ਤੁਹਾਨੂੰ ਪਤਾ ਹੀ ਆ।
ਏਦਾਂ ਹੀ ਇਹ ਵੀ ਆ, ਇਹ ਵੀ ਆ ਜਾਂਦਾ ਵਾ।
ਆਹੋ।
ਇਹਨੂੰ ਤੇ ਫਰਮਾਇਸ਼ਾਂ ਬੜੀਆਂ ਜਾਂਦੀਆਂ ਨਾ, ਮੈਨੂੰ ਜੂਸ ਦੇ ਜਾ, ਹਾਂ ਮੈਨੂੰ ਆ ਸੂਟ ਖੁੱਲੇ ਖੁੱਲੇ ਚਾਹੀਦੇ ਆ, ਉਹ ਦੇ ਜਾ।
ਅੱਛਾ।
ਇਹ ਤੇ ਛੱਤੀ ਕਿਹੜੇ ਘਰ ਲਾਉਂਦਾ ਵਾ ਤੇ ਹਾਂ।
ਤਾਂ ਤਾਂ ਸਾਡੀ ਵੀ ਏਦਾਂ ਹੀ ਕਰਦੀ ਆ। ਸਾਡੀ ਵੀ ਆਖ ਦਿੰਦੀ ਮੈਨੂੰ ਸੂਟ ਬਣਾ ਕੇ ਦਿਓ। ਅੱਜ ਹੁਣ ਬਣਾ ਕੇ ਦਿੱਤਾ, ਹੁਣ ਫੇਰ ਮੈਨੂੰ ਖੁੱਲੇ ਸੂਟ ਬਣਾ ਦੇ। ਹਾਂ, ਤਾਂ ਹਾਏ ਹਾਏ ਜੱਸ ਉਹਨਾਂ ਨੂੰ ਕੀ ਹੋ ਗਿਆ ਈ, ਇੰਨੇ ਖੁੱਲੇ ਬਣਾ ਕੇ ਦਿੱਤੇ ਆ। ਹੁਣ ਤੇ ਕੋ ਸੂਟ ਮਿਲਦਾ ਉਹਦੇ ਸੀਨਾ ਦੇੜ ਦੇੜ ਕੇ ਤੂੰ ਹੀ ਪਾਈ ਫਿਰਦੀਆਂ ਹੁੰਦੀਆਂ। ਹਾਂ, ਆਹੋ,
ਆਪੋ ਆਪਣੀ ਸੋਚ ਵਾ ਨਾ, ਅਜੇ ਘਰ ਲੱਗੇ ਨਹੀਂ ਨਾ, ਅਜੇ ਘਰ ਲੱਗੇ ਨਹੀਂ।
ਉਹੀ ਤੇ ਗੱਲ ਆ ਫਿਰ।
ਜਿੱਦਣ ਲੱਗੇ ਨਾ ਘਰ ਆਪਣੇ, ਪਤਾ ਉਦਣ ਲੱਗਣਾ ਜਦੋਂ ਸਿਰ ਪਈਆਂ ਕੱਟਣੀਆਂ ਪਈਆਂ ਨਾ, ਫੇਰ ਇਹਨਾਂ ਨੂੰ ਹੋਣੀ ਵੀ ਸਾਨੂੰ ਸੱਚ ਮੇਰੀ ਸੱਸ ਵਾਕਿਆ ਮੈਨੂੰ ਸ- ਦਿੰਦੀ ਹੁੰਦੀ ਸੀ ਮੱਤ ਵੀ ਤੂੰ ਆਹ ਕੰਮ ਇਦਾਂ ਕਰ ਲਾ, ਤੇ ਇੰਨਾ ਬਹਿਣਾ ਜਿਹੜਾ ਚੰਗਾ ਨੀਗਾ, ਮੁੜ ਕੇ ਆਪਣੇ ਤੇ ਝੱਲਣੀ ਪੈਂਦੀ ਮੁੜ ਕੇ।
ਮੱਤਾਂ ਦਿੰਦੇ ਹੁੰਦੇ। ਬਹਿਣਾ ਤਾਂ ਕਹਿੰਦੇ ਚਾਹੀਦਾ ਨਹੀਂ ਬਹੁਤਾ, ਤੁਰਦਾ ਫਿਰਦਾ ਧੀ ਪੁੱਤ ਵਧੀਆ।
ਹਾਂ,
ਹੁਣ ਸਾਨੂੰ ਸਾਡੀ ਸੱਸਾਂ ਤੋੜਨ ਨਹੀਂ ਹੁੰਦੀਆਂ, ਬਹਿਣ ਦਿੰਦੀ ਸੀ, ਇੱਕ ਮਿੰਟ ਬਹਿਣ ਦਿੰਦੀ ਸੀ, ਤੁਸੀਂ ਆਪ ਹੀ ਪਤਾ।
ਨੋ ਨੋ ਆਪ ਹੀ ਨਹੀਂ ਬਹੀਦਾ, ਕੰਮ ਵੱਲ ਵੇਖ ਕੇ ਬੈਠਾ ਥੋੜਾ ਜਾਂਦਾ ਵਾ।
ਆਹੋ, ਉਹ ਤੇ ਨਾਲ ਉਹ ਬਹਿਣ ਵੀ ਨਹੀਂ ਦਿੰਦੇ ਹੁੰਦੇ, ਆਖਦੇ ਨੇ ਤੁਰਦੇ ਫਿਰਦੀਆਂ ਰਹੋਗੇ ਚੰਗੀਆਂ ਰਹੋਗੀਆਂ।
ਹੂੰ, ਚੰਗੀਆਂ ਰਹੋਗੇ ਤੇ ਸਹੀ ਗੱਲ ਵੀ ਸਹੀ ਹੈ।
ਤਾਂ ਅੱਜ ਕੱਲ੍ਹ ਦੇ ਹਾਏ ਸਾਨੂੰ ਤਾਂ ਬੈੱਡ ਰੈਸਟ ਸੀ ਆ, ਸਾਡੇ ਲੱਕ ਪੀੜ ਹੁੰਦੀ ਆ, ਸਾਡੇ ਆਹ ਹੁੰਦਾ, ਬਸ ਆਹ ਪਖੰਡ ਕਰਦੀਆਂ ਈ।
ਹੂੰ ਹੂੰ ਸਰੀਰਾਂ 'ਚ ਚਲੋ ਹੈ ਤੇ ਇਦਾਂ ਦੇ, ਪਰ ਜਦੋਂ ਕੋਲ ਇੱਕ ਟੁੱਚਰ ਮਿਲ ਜਾਂਦਾ ਵਾ ਨਾ, ਉਹ ਹੋਰ ਮਿਲ ਜਾਂਦਾ ਵਾ।
ਹਾਂ, ਹੋਰ
ਚਲੋ ਹਾਂ, ਉਹ ਦਿੰਦੇ ਆ।
ਹਾਂ, ਕੋ ਸਾਡੇ ਮੁੰਡੇ ਦੇ ਦਿੰਦੇ ਆ, ਉਹ ਜ਼ਿਆਦਾ ਦਿੰਦੇ ਆ।
ਹਾਂ ਹਾਂ।
ਆਹੋ, ਉਹ ਜ਼ਿਆਦਾ ਦਿੰਦੇ ਆ ਸਾਡੇ ਮੁੰਡੇ।
ਕਿੱਥੇ ਕੁ ਪੀੜ ਹੁੰਦੀ ਸੁੱਖ?
ਆ ਇੱਥੇ ਹੀ ਮੰਮੀ ਨਾਲ ਇੱਥੇ ਸਿਰ 'ਚ ਜਾਣ ਡਈ ਆ।
ਤੇ ਹੁਣ ਤੇਲ ਲਾਵਾਂ?
ਆਹ ਮਲ ਦੋ, ਤਾਂ ਹੀ ਤੇ ਮੈਂ ਤੁਹਾਨੂੰ ਤੇਲ ਫੜਾਇਆ ਵਾ।
ਖਰੇ ਕਿਵੇਂ ਕਿੰਨਾ ਸੁੱਜਾ ਈ ਓ। ਕੀ ਕੀਤਾ ਇੱਕ ਪਾਸੇ ਪਈ ਰਹੀ ਆ?
ਪਈ ਤੇ ਨਹੀਂ, ਉਹੀ ਮੰਮੀ ਬਟਾਲੇ ਹੀ ਗਏ, ਉਹਦੇ ਨਾਲ ਹੀ ਆਉਣ ਜਾਣ ਨਾਲ ਹੀ ਕਦੀ ਕੁਛ ਹੋ ਜਾਂਦਾ ਕਦੀ ਕੁਛ। ਤੇ ਸੱਸ ਮੇਰੀ ਮੈਨੂੰ ਗੱਲਾਂ ਕਰਦੀ ਆ ਵੀ ਜਦੋਂ ਦੀ ਤੂੰ ਵਿਆਹੀ ਆਈ ਤੇਰੀਆਂ ਹੀ ਨਹੀਂ ਦਵਾਈਆਂ ਪੂਰੀਆਂ ਹੁੰਦੀਆਂ।
ਕੀ ਪਤਾ ਸਾਡੇ ਘਰ ਤਾਂ ਤੂੰ ਲੋਹੇ ਵਰਗੀ ਆ।
ਉਦੋਂ ਕਿਤੇ ਮੰਮੀ ਮੇਰੇ ਸਿਰ ਪੀੜ ਵੀ ਹੋਈ ਸੀ ਕਦੀ?
ਨਾ ਕਦੇ ਦਵਾਈ ਦਾ ਪਤਾ ਹੀ ਨਹੀਂ ਹੁੰਦਾ ਵੀ ਕਿੱਥੇ ਖਾਣੀ ਤੇ ਕਿੱਥੇ ਬਹਿਣਾ ਵਾ, ਕੰਮ ਹੀ ਕਰਦੀ ਰਹਿੰਦੀ ਹੁੰਦੀ ਆ।
ਉਹ ਹਾਂ, ਉਹ ਅਗਲੀ ਕਹਿੰਦੀ ਪਿੱਛੇ ਬਿਮਾਰੀਆਂ ਲਿਆਈ ਆ।
ਆਹ ਪਿੱਛੇ ਬਿਮਾਰੀਆਂ ਨਾਲ ਵਿਆਹਤੀਆਂ ਸੀ ਅਸੀਂ।
ਹਾਂ, ਤੇ ਤਾਂ ਕਦੀ ਕੋ ਹੋਇਆ ਰਹਿੰਦਾ ਕਦੀ ਕੋ ਸਾੜੇ ਨਾਲ ਹੀ ਹੋਇਆ ਰਹਿੰਦਾ ਕਿ।
ਇਹ ਪਤਾ ਵਾ ਕਿਹੜੇ ਵੇਲੇ ਸਰੀਰ ਨੂੰ ਕੁਛ ਹੋ ਜਾਣਾ ਵਾ।
ਹੂੰ। ਨਾਲੇ ਮੰਮੀ ਕਿ ਜਾ ਉਦੋਂ ਆਪਣੇ ਦੁੱਧ ਘਿਓ ਵਾਧੂ ਸ਼ਹਿਰਾਂ ਦਾ ਖਾਣ ਪੀਣ, ਇੱਥੇ ਜੇ ਖਾਵਾਂ ਵੀ ਤਾਂ ਨਜ਼ਰਾਂ 'ਚ ਤੱਕਿਆ ਜਾਂਦਾ।
ਬਸ ਆਹੋ, ਉੱਥੇ ਤੇ ਖਵਾ ਕੇ ਫੇਰ ਮੈਂ ਆਪ ਖਾਣਾ ਵੀ ਚੱਲ ਪਹਿਲਾਂ ਖਾਣ ਇਹ।
ਹਾਂ, ਇੱਥੇ ਤੇ ਮੈਂ ਦੁੱਧ ਦੋ ਟਾਈਮ ਫੜ ਲਿਆ ਵਾਂ ਤੇ ਗੱਲਾਂ ਹੋਣ ਡੈ ਪੈਂਦੀਆਂ ਵੀ ਅੱਗੇ ਪਹਿਲਾਂ ਪੀਤਾ ਸੀ ਹੁਣ ਫੇਰ ਪੀਣਾ ਵਾ।
ਲੈ ਦੱਸ, ਢਿੱਡ 'ਚ ਹੀ ਪਾਉਣੀ ਕਿਤੇ ਵੇਚਣ ਤੇ ਨਹੀਂ ਜਾਂਦੀ।
ਹਾਂ, ਤੇ ਹੁਣ ਮੰਮੀ ਦੁੱਧ ਹੀ ਪੀਣਾ, ਕੈਲਸ਼ੀਅਮ ਦੀ ਗੋਲੀ ਤੇ ਮੈਨੂੰ ਪਚਦੀ ਨਹੀਂ, ਤੁਹਾਨੂੰ ਮੈਂ ਦੱਸਿਆ ਜਦੋਂ ਖਾ ਲੈਂਦੀ ਉਦੋਂ ਢਿੱਡ 'ਚ ਲੀਆਂ ਪੈਣ ਡੈ ਪੈਂਦੀਆਂ ਵਾਂ।
ਹੂੰ ਆਹੋ, ਤਾਂ ਦੁੱਧ ਦੀ ਕਿਹੜੀ ਗੱਲ ਵਾ।
ਹਾਂ,
ਹੂੰ।
ਲੋਕੀ ਤੇ ਆਪ ਆਪਣੇ ਧੀਆਂ ਪੁੱਤਾਂ ਨੂੰ ਫੜਾਉਂਦੇ, ਪਰ ਇਹ ਮੇਰੀ ਸੱਸ ਮੈਨੂੰ ਵਾਧੂ ਦੀਆਂ ਮੰਮੀ ਗੱਲਾਂ ਕਰਦੀ ਰਹਿੰਦੀ ਆ।
ਹੁਣ ਮੈਂ ਕੀ ਆਖਾਂ ਧੀਏ, ਤੇਰੀ ਸੱਸ ਵਾ।
ਨਾ ਮੰਮੀ ਤੁਸੀਂ ਨਾ ਕਿਉਂ ਐਵੇਂ ਬੁ ਬੁਰੇ ਬਣੋਗੇ, ਸਾਡਾ ਕੀ, ਆਪਾਂ ਫੇਰ ਇੱਕੋ ਇੱਕੋ ਹੋ ਜਾਂਦੀਆਂ ਇਹ।
ਹਾਂ, ਨਾ ਮੈਂ ਕੁਛ ਕਹਿਣਾ ਹੀ ਨਹੀਂ। ਹਾਂ, ਹੋ ਜਾਣਾ ਤੇ ਮੁੜ ਕੇ ਮੇਰੀ ਗੱਲ ਰੜਕਦੀ ਰਹਿਣੀ।
ਹਾਂ ਆਹੋ, ਮੈਂ ਉਹੀ ਗੱਲ, ਤੀਜੇ ਬੰਦੇ ਦੀ ਤੇ ਵੈਸੇ ਮੰਮੀ ਮਸ਼ਹੂਰੀ ਜ਼ਿਆਦੀ ਹੋ ਜਾਂਦੀ ਆ।
ਹਾਂ, ਬਾਕੀ ਇਹ ਆ ਵੀ ਮੈਂ ਘੜੀ ਪਾ ਲਵਾਂ, ਚੱਲ ਜਾਣਾ ਵਾ, ਕੋਲ ਤਾਂ ਤੇਰੇ ਇੰਨੇ ਹੀ ਰਹਿਣਾ ਵਾ, ਦੁੱਖ ਸੁੱਖ ਇੰਨੇ ਹੀ ਸੁਣਨਾ ਵਾ।
ਮੰਮੀ ਦੁੱਖ ਸੁੱਖ ਕਿੱਥੇ ਸੁਣਦੀ ਆ?
ਸੁਣੂਗੀ ਕੋਈ ਨਹੀਂ ਧੀਏ, ਸੁਣੂਗੀ।
ਤੁਸੀਂ ਵੀ ਏਦਾਂ ਕਹਿ ਛੱਡਦੇ ਸੁਣੂਗੀ ਸੁਣੂਗੀ, ਸੁਣਨਾ ਪਤਾ ਨਹੀਂ ਇਹਨੇ ਕਿੱਦਣ ਵਾ।
ਤੇ ਹੁਣ ਮੈਂ ਕੀ ਆਖਾਂ ਵੀ ਕਪੱਤ ਕਰ ਉਹਦੇ ਨਾਲ ਸ਼ਦੈਣੇ।
ਨਹੀਂ ਕਪੱਤ ਵਾਲੀ ਗੱਲ ਨਹੀਂ ਹੈ, ਪਰ ਮੰਮੀ ਬੰਦਾ ਆਣ ਕੇ ਬਵੇ ਤੇ ਆਪਣੀ ਧੀ ਦਾ ਦੁੱਖ ਕਿੱਦਾਂ ਆਉਂਦਾ ਇਹਨੂੰ ਹੈ? ਧੀ ਵਾਰੀ ਕਿੱਦਾਂ ਸਾਰੀਆਂ ਗੱਲਾਂ ਆ ਜਾਂਦੀਆਂ, ਨਹੁੰ ਵਾਰੀ ਕਿਉਂ ਨਹੀਂ ਗੱਲਾਂ ਆਉਂਦੀਆਂ?
ਧੀ ਤੇ ਨਹੁੰ 'ਚ ਫਰਕ ਹੁੰਦਾ ਵਾ।
ਬਣਾਉਣ ਵਾਲਿਆਂ ਨੇ ਬਣਾਤਾ, ਉਹਦਾ ਫਰਕ ਤੇ ਕੋਈ ਨਹੀਂ ਜੇ ਸਮਝਿਆ ਜਾਏ ਤੇ।
ਅਸਲ ਅਸਲ ਧੀਆਂ ਤੇ ਇਹੋ ਹੀ ਆ।
ਅਸ ਸਮਝਣ ਦੀ ਗੱਲ ਆ, ਦਿਮਾਗ ਦੀ ਸਾਰੀ ਗੱਲ ਆ।
ਮੈਂ ਤਾਂ ਸੁਣੂਗੀ ਤੇ ਆਉਣਾ ਵਾ, ਮੈਂ ਤਾਂ ਸੁਣੂਗੀ ਤੇ ਆਉਣਾ ਤੇ ਇਹਨੇ ਸਦਾ ਕੋਲ ਰਹਿਣਾ।
ਮੰਮੀ ਇਦਾਂ ਇਦਾਂ ਘੁੱਟ ਹੈ ਤੇ ਸਹੀ, ਪਰ ਮੰਮੀ ਕੀ ਆ, ਤੁਸੀਂ ਆਪਣੇ ਤੁਹਾਡੇ ਵਿਚਾਰ ਹੋਰ ਵਾ, ਉਹਦੇ ਹੋਰ ਵਾ, ਤੁਸੀਂ ਤਾਂ ਉਹਨੇ ਰਲ ਥੋੜੀ ਜਾਣਾ ਵਾ।
ਇਹ ਤੇ ਹੈ ਵਾ।
ਹਾਂ, ਮੈਂ ਤਾਂ ਤੁਹਾਨੂੰ ਮੰਮੀ ਗੱਲ ਗੱਲ ਨਹੀਂ ਕਹਿੰਦੀ ਜੇ ਵੀ ਆਪਣੀ ਨੂੰਹ ਨਾਲ ਨਹੀਂ ਇਦਾਂ ਕਰਨਾ ਚਾਹੀਦਾ ਤੁਸੀਂ।
ਨਾ ਨਾ, ਨੌ ਚ ਤੇ ਧੀ ਚ ਕੋਈ ਫਰਕ ਵੀ ਨਾ ਕਰੇ ਤੇ ਫਿਰ ਨਹੁੰ ਵੀ ਨਹੀਂ ਉਹ ਕਰਦੀ।
ਹਾਂ, ਕ- ਉਹਨੇ ਕਿੱਥੇ ਕਰਨਾ ਫਿਰ?
ਹਾਂ, ਤੇ ਜੇ ਅਸੀਂ ਵੱਡੂ ਟੁੱਕੂ ਕਰਾਂਗੇ ਤਾਂ ਉਹਨੇ ਆਪੇ ਕਰਨਾ।
ਹਾਏ ਮੰਮੀ, ਆ ਕੀ ਆ, ਨਵੇਂ ਹੀ ਬਿਮਾਰੀਆਂ, ਨਵੇਂ ਹੀ ਪੰਗੇ।
ਇਹ ਤੂੰ ਇੱਕ ਪਾਸੇ ਸੁੱਖ ਸੌਂ ਗਈ ਆ ਕਿਤੇ।
ਲੱਗਦਾ ਹੀ ਆ, ਕਦੀ ਮੰਮੀ ਮੈਨੂੰ ਥਾਇਰਾਇਡ ਹੋ ਜਾਂਦਾ, ਕਦੀ ਸਰਵਾਈਕਲ ਹੋ ਜਾਂਦਾ।
ਹਾਂ
ਆ ਸਾਰੀਆਂ ਬਿਮਾਰੀਆਂ ਰੱਬ ਨੇ ਮੇਰੇ ਹਿੱਸੇ ਲਿਖ ਛੱਡੀਆਂ ਵਾ।
ਹਾਂ, ਤੇ ਫਿਰ ਉਹਨੇ ਆਪੇ ਆਖਣਾ ਕਿ ਤੂੰ ਬਿਮਾਰ ਰਹਿਨੀ ਆ।
ਮੰਮੀ ਮੈਂ ਕਿਹੜੀਆਂ ਫੜ ਕੇ ਬਿਮਾਰੀਆਂ ਲੈਂਦੀਆਂ ਵਾ? ਕਿਹੜਾ ਕਹਿੰਦਾ ਹੁਣ ਆਹ ਜਿੰਨੀ ਮੇਰੇ ਇੱਥੋਂ ਆ ਇੱਥੇ ਸਿਰ 'ਚ ਵੀ ਪੀੜ ਨਿਕਲਣ ਡਈ ਆ, ਤੇ ਕਿਹੜਾ ਕਹਿੰਦਾ ਵੀ ਮੈਂ ਇੰਨਾ ਦੁੱਖ ਪਾਵਾਂ?
ਦੱਸ, ਹੈ ਤੇ ਸਹੀ, ਤੇ ਦੁੱਖ ਤਾਂ ਉਹਨੂੰ ਵੀ ਹੁੰਦਾ ਵਾ, ਸੱਸ ਨੂੰ ਕਿਹੜਾ ਦੁੱਖ ਨਹੀਂਗਾ।
ਚਲ ਠੀਕ ਆ ਭੈਣ ਜੀ, ਮੈਂ ਰੋਟੀ ਪਾਣੀ ਬਣਾਵਾਂ, ਫੇਰ ਅਗਲੀ ਆਖੂਗੀ ਮੇਰੀ ਮਾਂ ਨੂੰ ਰੋਟੀ ਨਹੀਂ ਖਵਾਈ, ਕਿੰਨਾ ਟਾਈਮ ਹੋ ਗਿਆ ਵਾ।
ਤੇ ਕੋਈ ਗੱਲ ਨਹੀਂ, ਚਲੋ ਫਿਰ ਮੈਂ ਵੀ ਤੁਹਾਡੇ ਨਾਲ ਕਰਾ ਦਿੰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਆਪੇ ਪਕਾ ਲੈਣੀਆਂ ਦੋ ਤੇ ਰੋਟੀਆਂ ਵਾ, ਉਹ ਕਿੰਨੀਆਂ ਕੁ ਜਾਣੀਆਂ ਵਾ।
ਹਾਂ, ਤੇ ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਲਾਗੇ ਨਾਲ ਗੱਲਾਂ ਬਾਤਾਂ ਕਰਦੇ ਨਾਲ ਹੀ ਨਾਲ ਹੀ ਤੁਹਾਡੇ ਕਰਾ ਲੈਣੀ।
ਨਹੀਂ ਨਹੀਂ, ਕੋਈ ਨਹੀਂ।
ਤੇ ਮੇਰੀ ਗੱਲ ਸੁਣ, ਮੈਂ ਜਾ ਕੇ ਘਰ ਜਾ ਕੇ ਕੀ ਕਰਨਾ, ਘਰ ਤੁਹਾਡੇ ਕੋਲ ਟਾਈਮ ਪਾਸ ਹੋ ਜਾਊਗਾ। ਘਰ ਜਾ ਕੇ ਵੀ ਤੇ ਮੈਂ ਉਹਨਾਂ ਦੇ ਕਰੂਸਾ ਸੁਣਨੀਆਂ ਵਾ ਸਾਰੇ ਥਾਂ ਗਾ।
ਨਹੀਂ ਨਹੀਂ, ਪਤਾ ਕੀ ਗੱਲ ਵਾ, ਮੈਂ ਇਹ ਕਿਹੜਾ ਇੱਕ ਦਿਨ ਦਾ ਕੰਮ ਆ, ਰੋਜ਼ ਦਾ ਕੰਮ ਵਾ।
ਤੇ ਕੋਈ ਗੱਲ ਨਹੀਂ, ਹੁਣ ਮੈਂ ਤੁਹਾਡੇ ਨਾਲ ਹੀ ਕਰੀ ਜਾਂਦੀ ਆ।
ਆ ਕੋਈ ਗੱਲ ਨਹੀਂ, ਮੈਂ ਪਕਾ ਲੈਣੀ ਆ।
ਚਲੋ ਚਲੋ ਚਲੋ, ਤੁਸੀਂ ਤੁਸੀਂ ਫੁਲਕੇ ਲਈ ਜਾਓ, ਮੈਂ ਪਾ ਕੇ ਫੜਾਈ ਜਾਂਦੀ ਆ।
ਸ਼ੋ ਸ਼ੋ ਵੇ ਡਰੀ ਜਾਂਦੀ ਆ ਕਿਤੇ। ਮੈਂ ਤੈਨੂੰ ਖਾ ਚੱਲਿਆ ਵਾਂ। ਪੀ ਲਾ। ਇਹ ਮੇਰੇ ਤੋਂ ਬਹੁਤ ਚਾਲੂ ਲੈ ਵੀ। ਮੈਂ ਕਦੀ ਕਦਾਈ ਫੇ ਆਉਣਾ ਆ, ਮੰਮੀ ਜ਼ਿਆਦਾ ਇੱਥੇ ਆਉਂਦੀ ਹੈ ਤਾਂ ਕਰਕੇ। ਚੱਲ ਪੀ ਪੀ। ਉਹ ਮੈਂ ਦੂਜੀ ਨੂੰ ਵੀ ਢਾਉਣਾ, ਤੂੰ ਨਹੀਂ ਪੀਣਾ। ਚੱਲ ਫਿਰ ਇੱਧਰ। ਸ਼ੋ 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 ਸ਼ੋ। ਤੂੰ ਵੀ ਡੈ ਪਈ ਆ ਡਰਨ, ਤੂੰ ਤਾਂ ਡਰਦੀ ਨਹੀਂ। ਪੀ ਲਾ। ਚੱਲ ਨਹੀਂ ਪੀਣਾ ਤੇ ਫਿਰ ਤੇਰੀ ਮਰਜ਼ੀ। ਲੈ ਮਾਣੋ ਤੂੰ ਪੀ ਲਾ।
ਵੇ ਤੂੰ ਵੀ ਪਖੰਡ ਮਾਰਦੀ ਆ। ਪੀਲਾ ਪੀਲਾ ਪੀਲਾ। ਵੇਖਾਂ ਸਬਜ਼ੀਆਂ ਸੁਬਜ਼ੀਆਂ, ਇੱਕ ਤੇ ਕੱਖ ਕਾਨ ਵੀ ਬੜਾ ਚੜਿਆ ਵਾ ਤੇ ਸਬਜ਼ੀਆਂ ਕੀ ਲੱਗਣੀਆਂ ਵਾ, ਲੱਗੀ ਵੀ ਹੋਊ ਤੇ ਲੱਭਣੀ ਨਹੀਂ ਵਿੱਚੋਂ। ਵੇਖ ਕੀ ਬਣਿਆ ਈ ਓ। ਲੱਭਦਾ ਕੋਈ ਬੰਦਾ, ਆਹ ਕਰਾਉਣਾ ਸਫਾਈ ਜੀ ਇੱਧਰੋਂ। ਕਿੱਥੇ ਗੋਡੇ ਗੋਡੇ ਘਾਹ ਚੜਿਆ ਵਾ। ਸਬਜ਼ੀ ਤੇ ਉਹਦਾ ਲੱਗੀ ਹੋਊ ਕੋਈ ਨਾ ਕੋਈ। ਵੇਖ ਕੱਦੂ ਆ, ਤੋਰੀਆਂ ਵਾ, ਕਰੇਲੇ ਆ। ਹੁਣ ਤੇ ਕਰੇਲੇ ਨਹੀਂ ਮਾਣ, ਸੌ ਇੱਕ ਸੌ ਵੀਹ ਰੁਪਈਏ ਹੋਏ ਆ, ਤੋਰੀਆਂ ਹੀ ਅੱਸੀ ਨੱਬੇ ਰੁਪਈਏ ਹੋ ਗਈਆਂ ਵਾਂ। ਵੇਖਦਾ ਵਾਂ, ਨਹੀਂ ਤੇ ਇਹਨੂੰ ਨਾ ਇੱਧਰ ਇੱਧਰ ਸਪਰੇਅ ਮਾਰਦਾ ਵਾਂ ਤੇ ਸਪਰੇਅ ਮਾਰ ਕੇ ਚੱਲ ਇਹ ਸੌਂ ਜਿਹਾ ਜਾਊਗਾ। ਪਰ ਫਿਰ ਇਹਨਾਂ ਦਾ ਵੀ ਨੁਕਸਾਨ ਹੋਣਾ ਵੱਲਾਂ ਦਾ ਵੀ। ਬੰਦਾ ਹੀ ਲੱਭਦਾ ਕੋਈ ਵਢਾਉਣਾ ਵਾ। ਪੰਪ ਸਾਂਭਾਂ, ਉਹ ਵੀ ਇੱਥੇ ਹੀ ਸੁੱਟ ਗਿਆ ਬਾਹਰ ਹੀ, ਵੀ ਤੂੰ ਜੇ ਲੈ ਹੀ ਗਿਆ ਵਾਂ, ਮਾਰ ਹੀ ਲਈ ਸਪਰੇਅ, ਤੇ ਤੂੰ ਇਹਨੂੰ ਸਾਂਭ ਕੇ ਜਿੱਥੋਂ ਚੁੱਕਿਆ ਉੱਥੇ ਰੱਖ।
ਮੈਂ ਤੁਸੀਂ ਆਟਾ ਗੁੰਨ ਲਓ,
ਆਹੋ, ਮੈਂ ਕਿਹਾ ਮੈਂ ਆਟਾ ਗੁੰਨ ਲਾਂ ਤੇ
ਮੈਂ ਸਬਜ਼ੀਆਂ ਸਬਜ਼ੀਆਂ ਗਰਮ ਕਰ ਲੈਣੀ ਆ।
ਆਹੋ, ਮੈਂ ਤੁਹਾਨੂੰ ਆਖਿਆ ਤੇ ਰਹਿਣ ਦੋ, ਮੈਂ ਇਕੱਲੀ ਨੇ ਕਰ ਲੈਣਾ।
ਚੱਲ ਕੋਈ ਨਹੀਂ। ਤੇ ਉਹ ਢਿਉਲੇ ਹੋ ਕੇ ਰੱਖੇ ਜੇ, ਅਚਾਰ ਪਾਉਣਾ ਵਾ?
ਹਾਂ ਜੀ।
ਤੇ ਪਾਇਆ ਨਹੀਂ ਅਜੇ?
ਨਹੀਂ, ਅਜੇ ਪਾਇਆ ਨਹੀਂ, ਚਾਰ ਚਾਰ ਪਾਉਣਾ ਵਾ।
ਅੱਛਾ ਅੱਛਾ, ਠੀਕ ਹੈ।
ਆਹੋ, ਆ ਮੈਨੂੰ ਪਾਣੀ ਫੜਾਇਓ ਥੋੜਾ ਜਿਹਾ, ਕਾਹੇ ਚ ਫੜਾ ਦੋ, ਉਹ ਉੱਪਰਲੇ ਚ ਹੀ ਫੜਾ ਦੋ, ਇੱਧਰਲੇ ਚ। ਚਾਰ ਪਾਉਣਾ ਹੀ ਆ, ਮੀਂਹ ਪੈਣ ਡੇ ਜੋ।
ਆਪ ਪਾਇਓ, ਉਹਨੂੰ ਸੁੱਖ ਨੂੰ ਲੱਗੇ ਆਂਦੀ ਨਾ ਵੀ ਪ੍ਰੈਗਨੈਂਟ ਲਾਗੇ ਨਹੀਂ ਆਉਂਦੀ ਹੁੰਦੀ, ਖਰਾਬ ਹੋ ਜਾਂਦਾ ਖੜੇ ਜਾਂਦੇ, ਏਦਾਂ ਸੁਣਿਆ ਸੀ ਮੈਂ ਹਨਾ।
ਆਹ ਤੇ ਮੈਂ ਕਿਹਾ ਤੂੰ ਨਹੀਂ ਇਹਨੂੰ, ਆਹੋ, ਨਹੀਂ ਨਹੀਂ, ਇਹਨੇ ਕੀ ਪਾਉਣਾ, ਇਹ ਕਿਹੜੇ ਅੱਗੇ ਚਾਰ ਪਾਉਂਦੀ ਆ।
ਆਹੋ ਆਹੋ,
ਚਾਰ ਤੇ ਮੈਂ ਹੀ ਪਾਉਣਾ ਵਾ, ਧੁੱਪਾਂ ਲੱਗਣ ਤੇ ਫੇਰ ਹੀ ਸੁਕਾ ਕੇ ਤੇ ਫੇਰ ਹੀ ਪਵੇ ਚਾਰ।
ਪਰਸੋਂ ਪਰਸੋਂ ਵੀ ਕਹਿੰਦੇ ਹੁੰਦੇ ਨਾ ਵੀ ਆਉਣਾ ਨਹੀਂ ਚਾਹੀਦਾ। ਹਾਂ,
ਆਹੋ, ਨਹੀਂ ਆਉਣਾ ਚਾਹੀਦਾ। ਹਾਂ, ਉਹਨੂੰ ਬੜਾ ਚਾਰ ਪਾਉਣ ਦਾ ਪਤਾ ਵਾ।
ਉਹ ਤਾਂ ਗੱਲ ਸਹੀ ਹੈ।
ਆਹ
ਉਹਨਾਂ ਦਾ ਬਸ ਅੰਦਰ ਹੀ ਬੈਠੀ ਰਹਿਣਾ, ਉਹਨੇ ਕਿਹੜਾ ਬਾਹਰ ਨਿਕਲਣਾ ਵਾ ਵੀ ਕੀ ਕਰਨਾ ਤੇ ਕੀ ਨਹੀਂ।
ਆਹ ਹੱਥ ਆਹ ਨਹੀਂ ਨਹੀਂ, ਉਹਨੂੰ ਨਹੀਂ ਪਤਾ ਚਾਰ ਚੂਰ ਪਾਉਣ ਦਾ, ਉਹਨੇ ਕਦੀ ਹੋਰ ਕੀ ਕਰਕੇ ਫਿਰ ਹੁਣ ਕਰਨਾ ਪੈਣਾ ਵਾ।
ਚੱਲ ਕੋਈ ਨਹੀਂ, ਤੁਸੀਂ ਹੁਣ ਕਰ ਲਿਓ, ਇਹ ਕਰਨਾ ਤਾਂ ਪੈਣਾ ਹੀ ਆਪ ਨੂੰ। ਹਾਂ
ਚਾਰ ਜਿਹੜਾ ਪਾਣੀ ਹੋ ਜਾਏ ਨਾ ਚਾਰ ਵਿੱਚ ਤੇ ਚਾਰ ਖਰਾਬ ਹੋ ਜਾਂਦਾ ਵਾ।
ਹੂੰ
ਆਹੋ, ਅੰਬ ਵੀ ਮੇਰਾ ਇਰਾਦਾ ਸੀ ਕਿ ਹੁੰਦੇ ਤੇ ਮੈਂ ਸਾਬੀ ਨੂੰ ਕਹਿਣਾ ਲੈ ਥੋੜੇ ਜੇ ਤੇ ਚਾਰ ਪਾਈਏ।
ਹੂੰ ਹੂੰ ਪਹਿਲਾਂ ਢਿਉਂਦਾ ਪਾਓ ਨਾ, ਇਹ ਖਰਾਬ ਹੋ ਜਾਣੇ ਉਹ ਪਏ।
ਆਹੋ, ਇਹ ਚੀਰਦੀ ਆ ਹੁਣ ਰੋਟੀ ਪਕਾ ਕੇ ਨਾ, ਫਿਰ ਵਿਹਲੀ ਹੋ ਕੇ ਤੇ ਫਿਰ ਕੱਟ ਕੇ ਸੁੱਕਣੇ ਪਾਉਂਦੀ ਆ।
ਆਹ ਹਾਂ, ਠੀਕ। ਹਾਂ,
ਆਹੋ, ਸਾਬੀ ਵੀ ਵਿਹਲਾ ਨਹੀਂ ਉਹ ਹਜੇ।
ਬਾਲਦਾ ਗੈਸ ਕੇ ਜਾਂ ਠਹਿਰ ਕੇ ਬਾਲਣਾ?
ਹੈਂ?
ਗੈਸ ਬਾਲਾਂਗੇ, ਠਹਿਰ ਕੇ ਬਾਲਣਾ ਜੇ?
ਆ ਮੈਂ ਆਟੇ ਨੂੰ ਮੱਖੀ ਲਾ ਲਾਂ ਫਿਰ ਬਾਲ ਲਿਓ।
ਚੱਲ ਲਾ ਲਓ ਫਿਰ ਮੁੱਕੇ, ਫਿਰ ਐਵੇਂ ਫਿਰ ਰਿੱਝਦੀ ਰਹਿਣੀ ਸਬਜ਼ੀ।
ਦਸ ਮੈਂ ਪਕਾ ਹੀ ਲੈਣੀਆਂ, ਤੁਸੀਂ ਮੇਰੇ ਨਾਲ ਐਵੇਂ ਗਰਮੀ ਚ ਡੇ ਜੋ।
ਤੇ ਸਲਾਦ ਵੀ ਕੱਟਣਾ, ਸਲਾਦ ਵੀ ਕੱਟਣਾ ਵਾ ਹੈ।
ਹੈਂ? ਆਹੋ, ਕੱਟਣਾ ਵਾ ਕਿ ਦੇਣਾ ਨਹੀਂ?
ਮੈਂ ਦੇਣਾ ਨੀ ਕੁੜੀ ਨੂੰ ਸਲਾਦ।
ਹੁਣ ਕੁੜੀ ਨੂੰ ਸਲਾਦ ਨਹੀਂ ਦੇਣਾ?
ਜਾਂ ਪਿਆਜ਼ ਕੱਟਾਂ ਫਿਰ?
ਆ ਕੱਟੋ ਕੱਟੋ
ਟਮਾਟਰ ਹੈਗਾ ਕੋਈ?
ਹੁਣ ਆ ਫਰਿੱਜ ਵਿੱਚ।
ਠੀਕ ਹੈ।
ਆਹ।
ਨਹੀਂ ਫਿਰ ਪੀਣਾ ਤੂੰ ਵੀ, ਚੱਲ ਤੇਰੀ ਮਰਜ਼ੀ ਫਿਰ। ਮੈਂ ਤੇ ਆਖਿਆ ਸੀ ਚੱਲ ਢਾ ਦਿੰਨਾ ਪਾਣੀ, ਪਰ ਇਹ ਭੂਏ ਚੜੀਆਂ ਵਾ ਹਨਾ। ਤੂੰ ਵੀ ਭੂਏ ਚੜ ਗਈ ਆਂ? ਭੂਏ ਚੜ ਗਈ ਆਂ ਤੂੰ ਵੀ? ਚੱਲ ਠੀਕ ਆ, ਚੱਲੀਏ ਘਰ, ਕੋਈ ਨਾ ਕੋਈ ਚੀਜ਼ ਲਿਆ ਕੇ ਦੇਣੀ ਪੈਣੀ ਆ।
ਭੈਣ ਜੀ ਕੱਟ ਲਓ ਪਿਆਜ਼। ਤੇ ਸਾਬੀ ਗਿਆ ਹਵੇਲੀ ਤੇ ਆਉਂਦਾ ਵਾ ਤੇ ਉਹਨੂੰ ਭੇਜਦੀ ਆ ਪਨੀਰ ਲੈਣ, ਤੇ ਦਾਲ ਤੇ ਬਣੀ ਆ।
ਜੇ ਦਾਲ ਕੱਲੀ ਨਾ ਦਿੱਤੀ ਰੋਟੀ ਤੇ ਫਿਰ
ਨਹੀਂ ਕੋਈ ਗੱਲ ਨਹੀਂ, ਨਾਲ ਪਨੀਰ ਆਂਦਾ ਤੇ ਬਣਾ ਲੈਣੇ, ਤੇ ਕੱਲੀ ਦਾਲ ਨਾ ਨਹੀਂ ਦੇਣੀ ਹੈਗੀ।
ਠੀਕ,
ਅਗਲੀ ਕੀ ਸੋਚੂਗੀ ਮੇਰੀ ਮਾਂ ਨੂੰ ਕੱਲੀ ਦਾਲ ਮੱਥੇ ਮਾਰਤੀ ਆ।
ਚੱਲ ਠੀਕ ਹੈ ਫਿਰ।
ਆਹੋ ਤੇ ਝੱਟ ਪਨੀਰ ਬਣ ਜਾਣਾ, ਆਉਣ ਜਾਣ ਹੋਣਾ ਸਾਬੀ ਦਾ।
ਆਹ ਪਿਆਜ਼ ਹੀ ਕੱਟਿਆ ਗਿਆ ਵਾ, ਮਿੰਟੋ ਮਿੰਟੀ ਤੜਕਾ ਬਸ।
ਹਾਂ ਹਾਂ ਬਸ ਆਹੋ ਹੋਰ ਹਾਂ
ਪਿਆਜ਼ ਤੁਸੀਂ ਭੁੰਨ ਛੱਡੋ ਨਾ, ਆਓਗੇ ਆਪਣੀ ਛੁੱਟ ਕੇ ਰੋਟੀ ਫੜਾ ਦੋ, ਇੱਕ ਮਿੰਟ ਲੱਗਣਾ ਵਾ। ਪਿਆਜ਼ ਕੱਟ ਲਿਆ।
ਸਤਿ ਸ਼੍ਰੀ ਅਕਾਲ ਚਾਚੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਪੁੱਤ। ਠੀਕ ਹੈ, ਕਿੱਥੋਂ ਆਏ ਵਾ?
ਮੈਂ ਹਵੇਲੀ ਚ ਗਿਆ ਸੀ, ਮੈਂ ਚੱਲ ਗਾਈਆਂ ਨੂੰ ਪਾਣੀ ਪੂਣੀ ਵਿਖਾ ਲੈਂਦਾ, ਤੇ ਉਹਨਾਂ ਨੇ ਮੂੰਹ ਨਹੀਂ ਲਾਇਆ ਮੰਮੀ, ਉਹ ਡਰਦੀਆਂ ਫਿਰਦੀਆਂ ਮੇਰੇ ਕੋਲ।
ਅੱਛਾ ਅੱਛਾ, ਤੇ ਮੈਂ ਤੇ
ਹਾਂ ਜਾਨਾ ਘੱਟ ਵਾ ਨਾ ਤਾਂ ਤਾਂਜੇ ਕਰਕੇ।
ਆਹੋ ਤਾਂ ਹੀ ਕਿ ਹਾਂ
ਭੈਣ ਜੀ ਜ਼ਿਆਦਾ ਜਾਂਦੇ ਇਹਨਾਂ ਨੂੰ ਮੈਂ ਵੇਹਨੀ ਜ਼ਿਆਦਾ ਵੇਲੀ।
ਆਹੋ
ਆਹੋ, ਤੇ ਉਹ ਮੇਰੇ ਤੇ ਮੱਥੇ ਨਹੀਂ ਲੱਗਦੀਆਂ ਤੇ ਉਹ ਤੇ ਪਰੇ ਨੂੰ ਹੁੰਦੀਆਂ,
ਆਹੋ
ਹੂੰ
ਪਾਣੀ ਨੂੰ ਮੂੰਹ ਨਹੀਂ ਲਾਇਆ। ਉਹ ਨਿੱਕੀ ਜੀ ਉਹ ਵੱਛੀ ਨੇ, ਉਹਨੇ ਵੀ ਨਹੀਂ ਮੂੰਹ ਲਾਇਆ।
ਤਾਂ ਹੀ ਨਾ। ਆਹੋ
ਆਹ ਹੋਰ ਕੀ।
ਹਾਂ ਉਹ ਵੀ ਡਰਦੀ ਆ। ਸਾਈ ਸਾਬੀ
ਜਾਵੇ ਤਾਂ ਫੇਰ ਹੀ ਹੈ ਨਾ। ਮੈਂ ਤਾਂ ਜਦੋਂ ਵੇਹਨੀ ਉਦੋਂ ਤੁਹਾਨੂੰ ਵੇਹਨੀ, ਇਹਨੇ ਤਾਂ ਕਦੇ ਵੇਖਿਆ ਨਹੀਂ।
ਹਾਂ
ਤੇ
ਮੰਮੀ ਪਕਾ ਲਈ ਰੋਟੀ ਰਾਟੀ?
ਆਹੋ ਸਾਬੀ ਏਦਾਂ ਮੈਂ ਰੋਟੀ ਲਈ ਪਕਾ ਤੇ ਦਾਲ ਵੀ ਬਣ ਗਈ ਆ, ਤੇ ਭੈਣ ਜੀ ਨੇ ਸਲਾਦ ਸਲੂਦ ਕੱਟਤਾ।
ਅੱਛਾ ਹਾਂ,
ਤੂੰ ਏਦਾਂ ਕਰ ਛੇਤੀ ਜਾ ਤੇ ਹੱਥ ਚੋਂ ਪਨੀਰ ਫੜ ਕੇ ਲਿਆ।
ਪਨੀਰ ਲਿਆਵਾਂ?
ਆਹੋ ਛੇਤੀ ਚਲ ਜਾ, ਟਾਈਮ ਬੜਾ ਹੋ ਗਿਆ ਤੇ।
ਠੀਕ ਹੈ, ਕੋਈ ਨਹੀਂ, ਮੈਂ ਜਾਣਾ ਵਾਂ, ਲਿਆ ਦਿੰਦਾ ਵਾਂ।
ਆਹੋ
ਮੈਂ ਪਿਆਜ਼ ਪੂਜ ਕੱਟ ਕੇ ਰੱਖ ਲਿਆ, ਬਸ ਤੜਕਾ ਹੀ ਲਾਉਣਾ, ਫਟਾਫਟ ਲਾਇਆ ਤੇ ਖਵਾਲ ਦੋ ਰੋਟੀ।
ਆਹ ਆਹ ਜਾ ਲਿਆ।
ਆਹ ਚਲੋ ਠੀਕ ਹੈ, ਮੈਂ ਜਾਣਾ ਵਾਂ, ਕੋਈ ਨਹੀਂ।
ਆਹ ਛੇਤੀ ਆ ਜਾ ਚੰਗਾ, ਟਾਈਮ ਬੜਾ ਅੱਗੇ ਹੋ ਗਿਆ ਵਾ।
ਠੀਕ ਆ, ਹੋਰ ਨਹੀਂ ਕੋ ਲਿਆਉਣਾ?
ਤੇ ਨਹੀਂ ਹੋਰ ਨੀ ਕੋਹ, ਸਭ ਕੁਛ ਹੈਗਾ ਵਾ।
ਚੱਲ ਮੈਂ ਸੁੱਖ ਨੂੰ ਵੀ ਇੱਕ ਵਾਰੀ ਪੁੱਛਣਾ ਜੇ ਕੋਈ ਚਾਹੀਦਾ ਤੇ।
ਆਹੋ ਚੱਲ ਪੁੱਛ ਲਈ ਉਹਨੂੰ ਵੀ ਪੁੱਛ ਲਈ।
ਕੋਈ ਤਾਕਤ ਵਾਲੀ ਦਵਾਈ ਦਿੱਤੀ ਸੁੱਖ ਸਾਬੀ ਨੇ ਲਿਆ ਕੇ?
ਆਹੋ ਮੰਮੀ, ਉਹਨਾਂ ਨੇ ਲਿਖਤੀ ਸੀ ਆਇਰਨ ਜਿਹੀ ਤੇ ਕੈਲਸ਼ੀਅਮ ਪੀਣ ਵਾਲੀ।
ਅੱਛਾ,
ਆਹੋ ਉਹੀ।
ਸੁੱਖ, ਮੈਂ ਚੱਲਿਆ ਬਾਜ਼ਾਰ ਨੂੰ, ਤੇ ਕੋਈ ਲਿਆਉਣਾ ਵਾ ਤੇ ਦੱਸ ਦੇ
ਹਾਂਜੀ। ਨਹੀਂ, ਕੁਛ ਵੀ ਨਹੀਂ ਲਿਆਉਣਾ, ਕੁਛ ਵੀ ਨਹੀਂ ਚਾਹੀਦਾ।
ਕੋਈ ਚੀਜ਼ ਖਾਣ ਪੀਣ ਵਾਲੀ।
ਨਹੀਂ, ਮੰਮੀ ਲਿਆਈ ਅੱਗੇ ਫਲ ਲੈ ਕੇ ਆਈ ਮੰਮੀ।
ਹਾਂ, ਆਈਸਕ੍ਰੀਮ ਲੈ ਆਵਾਂ?
ਹਾਂ, ਨਹੀਂ ਹੁਣ ਨਹੀਂ ਕੁਛ ਵੀ ਚਾਹੀਦਾ। ਨਹੀਂ ਨਹੀਂ, ਤੁਸੀਂ ਕੀ ਕਰਨ ਚੱਲੇ ਜੇ?
ਮੈਨੂੰ ਕੰਮ ਹੀਗਾ, ਉਧਰ ਨੂੰ ਚੱਲਿਆ ਵਾਂ, ਜਾਣਾ ਨਹੀਂ ਕਰਨਾ ਮੈਂ ਤੇ ਉਦਾਂ।
ਚੱਲ ਜਾ ਹੋ ਆਓ, ਕੋਈ ਨਹੀਂ। ਠੀਕ ਹੈ, ਹੋ ਆਓ ਹੋ ਆਓ, ਕੋਈ ਨਹੀਂ।
ਠੀਕ ਆ ਫਿਰ।
ਆਹੋ ਮੰਮੀ ਵੇਖ ਲੈ, ਇਹ ਤੇ ਏਦਾਂ ਨੇ ਕਿਤੇ ਵੀ ਜਾਣਾ ਪੁੱਛ ਕੇ ਜਾਣਾ ਹੁੰਦਾ ਮੈਨੂੰ, ਕੋਈ ਚੀਜ਼ ਚੂਜ਼ ਖਾਣੀ ਹੈ ਤਾਂ ਦੱਸ ਦੇ।
ਚੰਗਾ ਵਾ।
ਚੱਲ ਠੀਕ ਹੈ ਭੈਣ ਜੀ, ਮੈਂ ਫਿਰ ਜਾਨੀ ਤੁਹਾਡੇ ਨਾਲ ਕਰਾਤਾ। ਵੇਖ ਲੈ ਹੁਣ ਪਨੀਰ ਲੈਣ ਕੱਲਾ ਤੇ ਕਿੱਡੀ ਛੇਤੀ ਅੰਦਰ ਗਈ ਉਹ।
ਆਹੋ ਚਲੋ ਫਿਰ ਹੁਣ ਉਹਦੀ ਸੱਸ।
ਸੁੱਖ ਨੂੰ ਇਹੋ ਹੀ ਹਾਲ ਸਾਡੇ ਆਂਦਾ ਹੀ ਹੈ। ਚੱਲ ਠੀਕ ਹੈ ਭੈਣ, ਮੈਂ ਵੀ ਜਾਵਾਂ, ਮੈਂ ਵੀ ਵੇਖਾਂ ਉਹਨੂੰ ਮੈਡਮ ਨੂੰ।
ਆਹ ਚਲ ਵੇਖੋ।
ਉਹ ਨਾ ਮੇਰੇ ਜਾ ਕੇ ਜਾਂਦਾ ਆਖੇ ਵੀ ਤੂੰ ਇੰਨਾ ਚਿਰ ਲਾ ਕੇ ਆ ਗਈ ਮੰਮੀ।
ਆਹ ਨਹੀਂ ਨਹੀਂ ਚਲ ਜਾਓ, ਕੋਈ ਗੱਲ ਨਹੀਂ, ਜਾਓ।
ਚੱਲ ਠੀਕ ਹੈ ਭੈਣ ਜੀ ਫਿਰ।
ਆ ਬਥੇਰਾ ਤੁਸੀਂ ਕਰਾਤਾ ਮੇਰੇ ਨਾਲ। ਚੰਗਾ।
ਚੰਗਾ ਨਾ ਸੁਭਾਅ ਚੱਲਿਆ ਉਹਦਾ, ਤੈਨੂੰ ਪੁੱਛ ਕੇ ਚੱਲਿਆ।
ਆਹ ਨਹੀਂ ਮੰਮੀ, ਸੁਭਾਅ ਤੇ ਮੰਮੀ ਬੜਾ ਵਧੀਆ ਵਾ।
ਆ ਵੀ ਕੋਈ ਖਾਣਾ ਪੀਣਾ ਦੱਸ ਦੇ।
ਹਾਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਪੁੱਛ ਕੇ ਹਰ ਇੱਕ ਚੀਜ਼ ਲਿਆ ਕੇ ਦੇਣੀ, ਜਿਹੜੀ ਮੇਰੀ ਚੀਜ਼ ਨੂੰ ਜੀ ਕਰੂਗਾ ਉਹੀ ਲਿਆ ਕੇ ਦਿੰਦਾ ਵਾ।
ਚੱਲ ਚੰਗਾ ਵਾ, ਦੇ ਦਿਲ ਨਾ ਤਰਸਾਵੀਂ,
ਆਹੋ। ਨਹੀਂ ਨਹੀਂ, ਤਰਸਾਉਣੀ ਤੇ ਨਹੀਂ ਹੈ ਮੰਮੀ, ਓਦਾਂ ਕਿਸੇ ਵੇਲੇ ਆਪਣਾ ਹੀ ਨਹੀਂ ਮਨ ਕਰਦਾ ਚੀਜ਼ ਖਾਣ ਨੂੰ।
ਜਿਹੜੀ ਚੀਜ਼ ਨੂੰ ਜੀ ਕਰਦਾ ਉਹ ਖਾਇਆ ਕਰਨਾ।
ਹਾਂ ਇਦਾਂ ਹੀ ਆ।
ਆਹੋ, ਸਿਹਤ ਥੋੜੀ ਜਿਹੀ ਬਣੇ ਤੇ ਫੇਰ ਹੀ ਉਹ
ਸਿਹਤ ਤੇ ਮੰਮੀ ਆ ਥਾਇਰਾਇਡ ਨਾਲ ਹੀ ਸਰੀਰ ਫੁੱਲੀ ਜਾਣ ਡਿਆ, ਹੋਰ ਇਹ ਤੋਂ ਵੱਧ ਕੇ ਸਿਹਤ ਕੀ ਬਣਨੀ ਆ।
ਉਹ ਤਾਂ ਫੁੱਲਦਾ ਹੀ ਆ, ਤਾਕਤ ਤੇ ਨਹੀਂ ਵਿੱਚ
ਤਾਕਤ ਵੀ ਇਦਾਂ ਹੀ ਆ ਕਿ ਰਲੀ ਮਿਲੀ ਜੀ ਨਾਲ ਹੀ। ਆਹੋ।
ਰਲੀ ਮਿਲੀ ਜੀ ਨਾਲ ਹੀ।
ਹੂੰ।
ਹਾਂ
ਵੇਖ ਲਾ ਇਹ ਮੁੰਡੇ ਨੂੰ ਮਾਸਾ ਸ਼ਰਮ ਨਹੀਂ ਹੈਗੀ, ਉਹਦੇ ਸਾਹਮਣੇ ਆਖਣ ਡਿਆ ਵਾ ਕਿ ਮੈਂ ਪਨੀਰ ਲੈ ਆਵਾਂ ਹੈਂ, ਤੇ ਨਾਲੇ ਮੈਂ ਸੁੱਖ ਨੂੰ ਪੁੱਛ ਲਾਂ। ਅਜੇ ਹੁਣ ਬਟਾਲੇ ਉਹਨੂੰ ਲੈ ਕੇ ਆਇਆ ਈ ਉਹ, ਐਡੀ ਛੇਤੀ ਉਹਨੂੰ ਕੀ ਰਹਿ ਗਿਆ ਪੁੱਛਣ ਵਾਲਾ ਭਲਾ? ਰਾਹ 'ਚ ਨਹੀਂ ਪੁੱਛਿਆ ਗਿਆ? ਆਪਣਾ ਘਰ ਦਾ ਸੌ ਪੜਦਾ ਹੁੰਦਾ ਬੰਦੇ ਦਾ। ਇਹ ਮੁੰਡੇ ਨੂੰ ਮਾਸਾ ਅਕਲ ਨਹੀਂ ਹੈਗੀ। ਜੇ ਉਹ ਉਦਾਂ ਦੀ ਹੈ ਤੇ ਇਹ ਵੀ ਉਦਾਂ ਦਾ ਹੀ ਆ, ਲਾਗੇ ਰਹਿ ਰਹਿ ਕੇ ਉਹ ਮੱਤਾਂ ਲੈ ਲਈਆਂ ਵਾ ਇਹਨੇ। ਆਹ, ਮੰਮੀ ਡੰਗਰ ਇਹ ਪਾਣੀ ਪੀਂਦੇ ਡਰਦੇ ਆ, ਡਰਨਾ ਹੀ ਆ ਫਿਰ ਨਾ। ਤੁਸੀਂ ਗੱਡੀਆਂ 'ਚ ਵਾ ਡੰਗਰਾਂ 'ਚ ਵੜੇ ਹੋ ਤੇ ਤੁਹਾਨੂੰ ਡੰਗਰਾਂ ਦਾ ਪਤਾ ਹੋਵੇ ਨਾ, ਉਹਨਾਂ ਨੂੰ ਪਛਾਣ ਹੋਵੇ ਵੀ ਸਾਡੇ ਘਰ ਦਾ ਕੋਈ ਜੀ ਆ। ਪਛਾਣ ਤਾਂ ਸਿਰਫ ਇੱਕ ਆਪਣੇ ਘਰ ਦੀ ਦੀ ਆ, ਹੋਰ ਤਾਂ ਕਿਸੇ ਦੀ ਇਹਨੂੰ ਹੈ ਨੀ ਗੀ। ਡੰਗਰ ਵਿਚਾਰੇ ਵੀ ਸਿਆਣੇ ਆ ਕਿ ਜਾਨਵਰ ਆ, ਸਮਝ ਜਾਂਦੇ ਆ।
ਸੁੱਖ, ਰਾਜੇ ਨੇ ਇੱਕ ਕਮੇਟੀ ਪਾਈ ਆ,
ਹਾਂ। ਉਹਨੇ ਮੰਮੀ ਕਾਹਦੇ ਵਾਸਤੇ ਪਾਈ?
ਉਹਨੂੰ ਪਤਾ ਵਾ ਵੀ ਮੇਰੇ ਭੈਣ ਨੂੰ ਲੋੜ ਵਾ ਹੁਣ।
ਅੱਛਾ ਹੈ ਮੰਮੀ, ਵਿਚਾਰਾ ਇੰਨੇ ਜੋਗਾ ਹੋ ਗਿਆ ਵਾ।
ਤੇ ਤੇ ਹੋਰ ਉਹਨੇ ਸਾਰੀਆਂ ਸੋਚਿਆ ਹੀ ਹੁਣ।
ਲੈ ਜੇ ਬਾਹਰ ਚਲ ਗਿਆ ਤੇ ਵੇਲਾ ਮੰਮੀ ਸਮਝਾਂ ਵੀ ਆ ਜਾਂਦੀਆਂ।
ਹਾਂ, ਬੜੀ ਅਕਲ ਵਾ, ਫਿਰ ਰਾਜੀ ਬਾਜੀ ਪੂਰੀ ਪੁੱਛਦਾ ਵਾ, ਸੁੱਖ ਦਾ ਕੀ ਹਾਲ ਵਾ, ਭਾਜੀ ਦਾ ਕੀ ਹਾਲ ਵਾ।
ਹਾਂ।
ਫਿਰ ਮੈਂ ਦੱਸਦੀ ਵੀ ਠੀਕ ਠਾਕ ਵਾ।
ਵੇਲਾ ਇੱਥੇ ਪਰਵਾਹ ਨਹੀਂ ਕਦੇ, ਇੱਥੇ ਲੜਦਾ ਸੀ ਤੇ ਉੱਥੇ ਜਾ ਕੇ ਸਾਰਾ ਕੁਝ ਪਤਾ ਲੱਗ ਗਿਆ ਹੁਣ ਇਹਨੂੰ।
ਤੇ ਲੜਦਾ ਨਾ ਭੈਣ ਭਰਾਵਾਂ ਦਾ ਬਾਹਰ ਗਿਆ ਹੀ ਪਤਾ ਲੱਗਦਾ ਵਾ।
ਨਾ।
ਤੇ ਇੱਕ ਸੁੱਖ ਮੈਂ ਉੱਤੋਂ ਚੋਰੀ ਪਾ ਲਈ ਆ।
ਉਹ ਕਿਉਂ ਮੰਮੀ?
ਉਹ ਹੁਣ ਪੈਸੇ ਘਲਾਊ ਤਾਂ ਮੈਂ ਵੀ ਤਾਰੀ ਜਾਊਂ, ਲੱਖ ਨੂੰ ਤਾਂ ਸੋਨਾ ਹੋ ਗਿਆ ਤੋਲਾ ਹੈਂ,
ਆਹੋ ਮੰਮੀ, ਇੱਕ ਤੇ ਦਿਨੋਂ ਦਿਨ ਸੋਨਾ ਹੀ ਮਹਿੰਗਾ ਹੋਣ ਦਾ ਜਾਂਦਾ, ਕੀ ਕਿਸੇ ਨੇ ਚੀਜ਼ ਬਣਾਉਣੀ ਤੇ ਕੀ ਨਹੀਂ।
ਤੇ ਜੇ ਅੱਧਾ ਤੋਲਾ ਵੀ ਲਾਂਗੇ ਤਾਂ ਪੰਜਾਹ ਹਜ਼ਾਰ ਦਾ ਵਾ, ਤੇ ਪੰਜਾਹ ਦਾ ਹੋਰ ਨਾ ਕੋਈ ਚੀਜ਼ ਲਿਆਉਂਗੀ ਮੈਂ।
ਹਾਂ। ਆਹੋ ਮੰਮੀ, ਇਹ ਤੇ ਗੱਲ ਹੈਗੀ, ਇਹ ਵੀ ਵੇਲਾ ਚਲ ਹਾਂ ਇੱਧਰ ਤੇ ਹੈਗਾ ਹੀ ਖਰਚਾ ਖਰਚਾ ਤੇ ਤੁਹਾਨੂੰ ਉਹ ਤੋਂ ਵੱਧ ਕੇ।
ਤੇ ਫਿਰ ਹੁਣ ਨਾਨਕੇ ਜੋ ਹੋਏ
ਇਹ ਮੰਮੀ ਜ਼ਰੂਰੀ ਹੁੰਦੀਆਂ ਚੀਜ਼ਾਂ ਦੇਣੀਆਂ?
ਜ਼ਰੂਰੀ ਹੁੰਦੇ ਆ, ਇਹ ਸਭ ਕੁਝ ਜ਼ਰੂਰੀ ਹੈ ਧੀਏ, ਤਾਂ ਹੀ ਫਿਰ ਨੱਕ ਰਹਿੰਦਾ।
ਤੇ ਫਿਰ ਤੇ ਮੰਮੀ ਮੇਰੀ ਸੱਸ ਨੇ ਵੀ ਕਰਨੇ ਹੋਣੇ ਆਪਣੀ ਕੁੜੀ ਵਾਸਤੇ ਚੀਜ਼ਾਂ ਬਣਾ ਕੇ।
ਤੇ ਉਹ ਖੜਨੇ ਨੇ, ਉਹਨੇ ਵੀ ਤਾਂ ਖੜਨੀ ਆ, ਉਹਨੂੰ ਵੀ ਇੰਨੀ ਪਿਆਰੀ ਜਿੰਨੀ ਤੂੰ ਮੈਨੂੰ ਪਿਆਰੀ ਆ।
ਆਹੋ ਉਹ ਤੇ ਹੈ, ਉਹ ਤੇ ਮੈਂ ਨਹੀਂ ਕਿਹਾ ਓਦਾਂ, ਮੈਂ ਕਹਿੰਦੀ ਫਿਰ ਇਹਨਾਂ ਨੂੰ ਵੀ ਡਬਲ ਡਬਲ ਖਰਚਾ ਇੱਕ ਹਿਸਾਬ ਦਾ, ਮੇਰੇ ਤੇ ਵੀ ਪੈਸੇ ਲੱਗਣੇ ਤੇ ਉੱਧਰ ਵੀ ਖੜਨਾ, ਫਿਰ ਸਾਬੀ ਦੇ ਸਿਰ ਹੀ ਆ ਕਿ ਸਾਰਾ ਕੁਛ।
ਉਹ ਤਾਂ ਹੈ ਵਾ, ਪਰ ਤੂੰ ਨਾ ਡੱਕੀ ਸੱਸ ਆਪਣੀ ਨੂੰ।
ਨਹੀਂ ਨਹੀਂ ਮੰਮੀ, ਮੈਂ ਨਹੀਂ ਡੱਕਦੀ, ਮੈਂ ਕਿਹੜੀ ਗੱਲੋਂ ਡੱਕਣਾ, ਮੈਂ ਤਾਂ ਤੁਹਾਨੂੰ ਉਦਾਂ ਪੁੱਛਿਆ, ਫਿਰ ਇਹਨਾਂ ਨੂੰ ਵੀ ਖਰਚਾ ਹੀ ਆ।
ਆਹੋ ਧੀਆਂ ਜਿੱਤਣ ਤੂੰ ਮੈਨੂੰ ਪਿਆਰੀ, ਉਸ ਤਰ੍ਹਾਂ ਹੀ ਉਹਨੂੰ ਪਿਆਰੀ ਉਹ।
ਆਹੋ ਮੰਮੀ, ਮੇਰੀ ਗੱਲ ਸੁਣ, ਤੁਸੀਂ ਕੀ ਬਣਾ ਕੇ ਲਿਆਓਗੇ ਫਿਰ ਸੋਨੇ ਦੀ ਚੀਜ਼?
ਜੋ ਤੇਰੀ ਸਲਾਹ ਨਹੀਂ ਆ, ਜੋ ਆਖੇਂਗੀ।
ਹੂੰ ਆਹੋ ਉਹਨੂੰ ਪਾ ਦੋ, ਮੈਨੂੰ ਪਾਇਓਗੇ?
ਸਾਬੀ ਦੀ ਛਾਪ ਬਣਾ ਲਿਆਵਾਂਗੇ।
ਮੈਂ ਹਾਂ ਲੈ ਵੇਖ ਲਾ, ਸਾਡਾ ਨੀ ਪਿਆਰ ਜਿਹੜਾ ਜੀ ਜੀ ਆਇਆ ਨੀ ਤੇ ਉਹਦੇ ਵੱਲ ਪਹਿਲੋਂ ਹੋ ਜਾ।
ਤੈਨੂੰ ਵੀ ਨਹੀਂ ਪਾਉਣੀ, ਉਹਨੂੰ ਵੀ ਨਹੀਂ ਪਾਉਣੀ, ਮੈਂ ਜਵਾਕ ਨੂੰ ਪਾਉ। ਆਹ ਦੋਵੇਂ ਨਾ ਤੁਸੀਂ ਨਾਰਾਜ਼ ਹੋ। ਪਤਾ ਕਿੰਨਾ ਚਾਅ ਹੁੰਦਾ ਵਾ।
ਆਹੋ ਇਹ ਤੇ ਹੈ।
ਆਹ
ਚੱਲ ਕੋਈ ਨੀ ਮੰਮੀ, ਫਿਰ ਤੁਸੀਂ ਓਦਾਂ ਮੇਰੀ ਛਾਪ ਬਣਾ ਲਿਆਇਓ।
ਵੇਖੂੰਗੀ ਫਿਰ ਮੈਂ, ਜੇ ਤੂੰ ਸਾਬੀ ਨੂੰ ਡੱਕਦੀ ਤੇ ਮੈਂ ਫਿਰ ਤੈਨੂੰ ਵੀ ਨਹੀਂ ਪਾਉਣੀ।
ਮੇਰਾ ਧੀ ਨਾਲੋਂ ਜਵਾਈ ਜ਼ਿਆਦਾ ਪਿਆਰਾ ਹੋ ਗਿਆ।
ਹੋਰ ਦੁੱਖ ਸੁੱਖ ਬੜਾ ਸੁਣਦਾ ਮੇਰਾ ਉਹ।
ਚੱਲ ਮੰਮੀ ਮੇਰੀ ਗੱਲ ਸੁਣ ਜੀ। ਆਹੋ ਉਹ ਤੇ ਹੈ ਮੰਮੀ, ਏਦਾਂ ਹੈ ਕਿ ਮਾੜਾ ਤੇ ਕਿਸੇ ਨਾਲ ਵੀ ਨਹੀਂ ਹੈ।
ਆਹ ਨਾ ਨਾ ਮਾੜਾ ਨਹੀਂ ਉਹ।
ਹਾਂ ਵੇਖ ਲਓ, ਜਾਣ ਲੱਗਾ ਮੈਨੂੰ ਇੱਥੇ ਖਲੋਤਾ ਇਸ਼ਾਰੇ ਮਾਰਨ ਡਿਆ ਵੀ ਮੰਮੀ ਵੱਲੋਂ, ਮੰਮੀ ਨੇ ਤਾਂ ਨਹੀਂ ਕੋਈ ਚੀਜ਼ ਲੈਣੀ, ਵੀ ਮੰਮੀ ਨੇ ਤਾਂ ਨਹੀਂ ਕੋਈ ਖਾਣਾ।
ਅੱਛਾ ਆਹੋ ਵੇਖ ਲਾ, ਤੇਰੇ ਨਾਲ ਤਾਂ ਫਿਰ ਉਹ ਚੰਗਾ ਵਾ।
ਹਾਂ ਏਦਾਂ ਹੀ ਹੈ ਨਾ ਫਿਰ। ਆਹ ਹੁਣ ਮੈਂ ਜਾਵਾਂ ਫਿਰ ਸਕੂਟਰੀ ਫੜ ਕੇ ਬਾਜ਼ਾਰ ਤੁਹਾਡੇ ਲਈ ਕੋਈ ਖਾਣ ਨੂੰ ਲਿਆਵਾਂ?
ਨਹੀਂ ਤੂੰ ਕਿਉਂ ਜਾਣਾ ਵਾ, ਉਹ ਮੈਂ ਗੱਲ ਕਰਦੀ ਵੀ ਚੰਗਾ ਵਾ।
ਹਾਂ ਆਹੋ ਤੇ ਉਹ ਮੈਂ ਤੁਹਾਨੂੰ ਵੇਖਣ ਡਈ ਫਿਰ ਰਾਜੇ ਨੇ ਜਿਹੜੀ ਕਮੇਟੀ ਪਾਈ ਆ ਤੇ ਫਿਰ ਉਹ ਕਿੰਨੇ ਕਿੰਨੇ ਵਾਲੀਆਂ ਪਾਈਆਂ?
ਹੈ ਕਿ ਲੱਖ ਲੱਖ ਵਾਲੀਆਂ ਵਾ, ਤੇ ਰਾਜਾ ਫਿਰ ਜੋ ਆਖੂਗਾ ਉਹ ਰਾਜੇ ਵੱਲੋਂ ਕਰ ਦਾਂਗੇ।
ਅੱਛਾ ਮੇਰੀ ਗੱਲ ਸੁਣੋ, ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਸਾਬੀ ਮੈਨੂੰ ਵੀ ਥੋੜੇ ਬਹੁਤੇ ਪੈਸੇ ਦਿੰਦਾ ਤੇ ਮੈਂ ਕਿਹੜੇ ਖਰਚੇ ਦੀ ਜੋੜੇ ਆ, ਤੇ ਜੇ ਉਹਨੂੰ ਪੁੱਛਿਓ ਜੇ ਮੈਂਬਰ ਹੋਰ ਚਾਹੀਦਾ ਤੇ ਇੱਕ ਮੰਮੀ ਮੇਰੀ ਅੜਾ ਛੱਡੋ, ਚੱਲ ਕੱਲ ਨੂੰ ਮੈਂ ਨਿਆਣੇ ਦੇ ਨਾਂ ਹੀ ਜਮ੍ਹਾਂ ਕਰਾ ਦੂੰਗੀ।
ਚੱਲ ਇਸ ਤਰ੍ਹਾਂ ਕਰ ਲਈ, ਪੁੱਛ ਲੂੰਗੀ ਮੈਂ,
ਮੇਰੀ ਸੱਸ ਸਾਹਮਣੇ ਨਾ ਗੱਲ ਕਰਿਓ, ਮੇਰੀ ਵੀ ਚੋਰੀ ਮੇਰੇ ਕੋਲ ਪੈਸੇ ਲੈ ਜਾਇਆ ਕਰੋ, ਮੇਰੇ ਕੋਲ ਹੈ ਤੇ ਸਹੀ ਹੈ, ਮੈਂ ਕੀ ਕਰਨੇ ਹੋ।
ਕਿਤੇ ਸਾਡੀ ਫੜੀ ਨਾ ਜਾਵੇ ਤਾਂ ਆਖਣਾ ਮਾਂ ਨੂੰ ਪਾਉਂਦੀ ਹੈ।
ਆਹੋ ਕਾਹਦੇ ਫੜੀ ਜਾਣਾ, ਚੁੱਪ ਕਰਕੇ ਮੈਂ ਤੁਹਾਨੂੰ ਫੜਾ ਜਾਇਆ ਕਰੂੰਗੀ ਪੈਸੇ, ਜਾਂ ਤੁਸੀਂ ਆਏ ਫੜ ਲਏ ਉੱਥੇ ਤਾਰ ਦਿਆ ਕਰਿਓ।
ਚੱਲ ਕੋਈ ਨਹੀਂ ਧਾਰ ਦਿਆ ਕਰੂੰ।
ਕਿਸੇ ਵੇਲੇ ਚੱਲ ਜੇ ਮੇਰੇ ਕੋਲ ਨਹੀਂ ਆਇਆ ਆਪਣੇ ਕੋਲੋਂ ਤਾਰ ਦਿਆ ਕਰਿਓ, ਫਿਰ ਮੈਂ ਤੁਹਾਨੂੰ ਦੋ ਇਕੱਠੀਆਂ ਫੜਾ ਦਿਆ ਕਰੂੰਗੀ।
ਨਹੀਂ ਚੱਲ ਕੋਈ ਨਹੀਂ, ਨਾ ਵੀ ਦੋ ਇਕੱਠੀਆਂ ਫੜਾਏਂਗੇ ਤੇ ਇੰਨੇ ਕੁ ਤੇ ਮੈਂ ਤੇਰਾ ਕਰ ਦਿਆ ਕਰੂੰਗੀ ਵਿੱਚੋਂ। ਹਾਂ
ਆਹ ਚੱਲ ਕੋਈ ਨਹੀਂ ਮੰਮੀ, ਇੱਦਾਂ ਕੀ ਚੱਲ ਮੇਰਾ ਵੀ ਪੈਸਾ ਜੁੜ ਜੂਗਾ।
ਆਹੋ ਇਹ ਤਾਂ ਹੈ ਵਾ।
ਮੈਂ ਕਿਹੜੇ ਖਰਚਣੇ ਹੁੰਦੇ, ਸਾਬੀ ਨੇ ਹਰ ਇੱਕ ਚੀਜ਼ ਲਿਆ ਦੇਣੀ ਹੈ।
ਹਾਂ
ਉਹ ਤਾਂ ਉੱਦਾਂ ਹੀ ਮੈਨੂੰ ਖਰਚਾ ਖੁਰਚਾ ਫੜਾ ਦਿੰਦਾ, ਨਾ ਹੀ ਉਹਨੇ ਬਾਅਦ ਚ ਕਦੀ ਪੁੱਛੇ ਆ। ਤੇ ਹੈਗਾ ਮੇਰੇ ਕੋਲ ਮੰਮੀ ਪੰਦਰਾਂ ਵੀਹ ਹਜ਼ਾਰ, ਤੂੰ ਇਕੱਠੇ ਹੀ ਲੈ ਜਾਣਾ ਮੇਰੇ ਤਿੰਨ ਚਾਰ ਜਿਹੜੀਆਂ ਤਰਦੀਆਂ ਰਹਿਣਗੀਆਂ।
ਚੱਲ ਠੀਕ ਆ ਫਿਰ ਰੱਖ ਹੀ ਸਾਂਭ ਕੇ ਅਜੇ। ਚੱਲ ਇਸ ਤਰ੍ਹਾਂ ਕਰ ਲੈਨੀ ਆਹ।
ਆਹੋ ਇੱਦਾਂ ਕਰ ਲਓ।
ਤੇ ਫਿਰ ਸਾਬੀ ਨਾ ਨਾ ਪੁੱਛੇ ਵੀ ਕਿੱਥੇ ਸੁੱਖ ਪੈਸੇ।
ਉਹਨੇ ਅੱਜ ਦਿਨਾਂ ਤੱਕ ਨਹੀਂ ਪੁੱਛੇ ਮੰਮੀ, ਤੇ ਗਾਂਹ ਕਿੱਥੋਂ ਪੁੱਛਣੇ? ਜੇ ਪੁੱਛੂਗਾ ਵੀ ਤਾਂ ਉਹਨੂੰ ਕੋਈ ਨਹੀਂ, ਮੈਂ ਪਰਦੇ ਨਾਲ ਦੱਸ ਦੂੰਗੀ ਵੀ ਮੈਂ ਮੰਮੀ ਵੱਲ ਇੱਦਾਂ ਕਮੇਟੀ ਪਾ ਲਈ।
ਰੋਟੀ ਤੇ ਦਿੱਤੀ ਮੈਂ ਖਵਾਲ, ਤੇ ਹੁਣ ਮੈਂ ਵੇਖਾਂ ਵੀ ਮਾਵਾਂ ਧੀਆਂ ਕੀ ਕਰਨ ਡੀਆਂ ਅੰਦਰ। ਬੜੇ ਚਿਰ ਦੀਆਂ ਜੁੱਟੀਆਂ ਗੱਲੀਂ, ਵੇਖਾਂ ਤਾਂ ਸਹੀ ਜਾ ਕੇ। ਇੰਨੀਆਂ ਗੂੜੀਆਂ ਕਿ ਮੁੱਕੀਆਂ ਨਹੀਂ ਗੀਆਂ।
ਮੈਨੂੰ ਤਾਂ ਨੀਂਦ ਜੀ ਆਉਣ ਡਈ ਆ ਹੁਣ।
ਹਾਂ ਦਵਾਈ ਖਾਧੀ ਹੋਈ?
ਦਵਾਈ ਆਹੀ ਕੈਲਸ਼ੀਅਮ ਦੀ ਗੋਲੀ ਖਾਧੀ ਓ, ਹੋਰ ਕੀ ਖਾਣਾ, ਖਾ ਲਈ, ਵੇਖੋ ਬਚਦੀ ਕਿ ਨਹੀਂ।
ਅੱਛਾ ਦੁੱਧ ਦੱਧ ਘੁੱਟ ਲੈ ਲੈਣਾ ਸੀ ਨਾ।
ਮੰਮੀ ਆਈ ਆ।
ਬੈਠੇ ਭੈਣ ਜੀ?
ਹਾਂ ਬੈਠੇ।
ਆਹੋ ਚਲੋ।
ਹਾਂ ਕੀ ਕਰਦੇ ਆਏ ਤੁਸੀਂ?
ਕੁਛ ਵੀ ਨੀ, ਮੈਂ ਵੀ ਥੋੜਾ ਬਹੁਤਾ ਕੰਮ ਹੀ ਨਿਬੇੜ ਕੇ ਆ ਗਈ ਆ।
ਅੱਛਾ ਅੱਛਾ ਚੱਲ ਚੰਗਾ ਕੀਤਾ, ਠੰਡੇ ਠੰਡੇ ਨਿਬੇੜ ਲਿਆ।
ਆਹੋ ਆਹੋ ਮੈਂ ਚੱਲ ਆਹੋ ਨਹੀਂ
ਇੱਥੇ ਆ ਜਾਓ ਮੰਮੀ,
ਇੱਥੇ ਆ ਜਾ, ਇੱਥੇ ਆ ਜਾ ਬੈੱਡ ਤੇ।
ਚੱਲ ਕੋਈ ਨੀ, ਇੱਥੇ ਠੀਕ ਵਾ।
ਮੈਂ ਕਹਿੰਦੀ ਇੱਥੇ ਆ ਜਾਓ ਥੋੜਾ।
ਨਹੀਂ ਨਹੀਂ ਕੋਈ ਨੀ, ਇੱਥੇ ਠੀਕ ਵਾ। ਇਹਨਾਂ ਬੈਠਾ ਨੀ ਜਾਂਦਾ, ਲੱਕ ਪੀੜ ਕਰਦਾ ਵਾ।
ਹਮ, ਦੱਸ ਉਹ ਵੀ ਆਖਣ ਡਈ ਲੱਕ ਪੀੜ ਹੋਣ ਡਈ ਆ।
ਹਾਂ ਹਾਂ ਇਹ ਢੋ ਲੱਗ ਜਾਂਦੀ ਵਾ ਵਾ ਕੁਰਸੀ ਨੂੰ,
ਹਾਂ ਸੁੱਖ ਵੀ ਆਖਣ ਡਈ ਲੱਕ ਪੀੜ ਹੁੰਦੀ ਆ।
ਹਾਂ
ਉਹ ਫਿਰ ਜ਼ਿਆਦਾ ਬਹਿਣ ਨਾ ਹੁੰਦੀ ਆ ਨਾ।
ਆਹੋ ਭੈਣ ਜੀ ਤੁਸੀਂ ਸੁਣਾਓ, ਤੁਹਾਡੀ ਗੁੱਡੀ ਦਾ ਆਉਂਦਾ ਫੋਨ ਫਾਨ?
ਹਾਂਜੀ ਆਉਂਦਾ ਵਾ।
ਠੀਕ ਠਾਕ ਵਾ?
ਹਾਂ ਠੀਕ ਵਾ।
ਅੱਛਾ ਚੱਲ ਚੰਗਾ ਵਾ, ਮਹਾਰਾਜ ਠੀਕ ਠਾਕ ਹੀ ਰੱਖੇ।
ਹਾਂ ਹਾਂ ਆਹੋ ਨਹੀਂ ਚੱਲ ਆਹੋ ਦਵੱਲੀ ਕੇ ਉਹਦੀ ਵੀ ਦਵਾਈ ਚੱਲਦੀ ਏ।
ਦਵੱਲੀ ਧਿਆਨ ਵਾ। ਹਾਂ ਦਵਾਈਆਂ ਦਾ ਬਿਨਾਂ ਹੁਣ ਤਾਂ ਕੋਈ ਗੱਲ ਹੀ ਨਹੀਂ ਗੀ ਤੇ ਪਿੱਛੇ ਵੇਖ ਲਾ ਕਦੇ ਪਤਾ ਹੀ ਨਹੀਂ ਦਵਾਈਆਂ ਦਾ।
ਨਾ ਨਾ ਹਾਂ ਨਹੀਂ ਹੁਣ ਤੇ ਦਵਾਈਆਂ ਤੋਂ ਬਿਨਾਂ ਨਹੀਂ ਗੱਲ ਬਣਦੀ।
ਹਾਂ ਨੂੰਹ ਵੱਲ ਵੀ ਧਿਆਨ ਤੇ ਧੀ ਵੱਲ ਵੀ ਧਿਆਨ।
ਆਹੋ ਆਹੋ ਕਿ ਫਿਰ ਇਹਨੂੰ ਵੀ ਵੇਖਣਾ ਉਧਰ ਵੀ ਵੇਖਣਾ।
ਆਹੋ ਇਹ ਤਾਂ ਹੈ ਵਾ।
ਹਾਂ ਹਾਂ
ਤੇ ਸਾਬੀ ਕਿੱਥੇ ਗਿਆ ਵਾ?
ਸਾਬੀ ਉਧਰ ਦੂਜੇ ਕਮਰੇ ਲੰਮਾ ਪਿਆ ਈ ਆ।
ਅੱਛਾ ਅੱਛਾ।
ਆਹੋ ਉਹਦੇ ਫਿਰ ਫੋਨ ਆਉਂਦੇ ਰਹਿੰਦੇ ਆਫਿਸ ਵਿੱਚੋਂ।
ਆਹ ਤੇ ਫਿਰ ਸੁਣਨੇ ਹੁੰਦੇ ਕੋਈ ਅਮ, ਹੁੰਦਾ ਵਾ ਮੁੰਡਿਆਂ ਮੁੰਡਿਆਂ ਦਾ।
ਆਹੋ ਉਹਨੂੰ ਇਹ ਵੀ ਬੈਠੀਆਂ ਚੱਲ ਮੈਂ ਇਹਨਾਂ 'ਚ ਕੀ ਬਹਿਣਾ, ਮੈਂ ਇੱਧਰ ਗੱਲ ਕਰਨਾ ਨਾਲੇ।
ਹਾਂ ਬਹਿਣਾ। ਹਾਂ ਇਹ ਤਾਂ ਹੈ ਵਾ।
ਆਹੋ
ਹੋਰ ਸੁਣਾਓ?
ਹਾਂ ਵਧੀਆ ਵਾ, ਠੀਕ ਠਾਕ ਵਾ।
ਅੱਛਾ ਚਲੋ ਠੀਕ ਹੀ।
ਆਹੋ ਹਾਂ ਇਹ ਸੁੱਖ ਖਾਧਾ ਕੁਛ ਤੂੰ ਵੀ?
ਆਹ ਮੈਂ ਮੰਮੀ ਦੇ ਨਾਲ ਹੀ ਰੋਟੀ ਖਾ ਲਈ ਸੀ ਮੈਂ ਵੀ।
ਆਹੋ ਚੱਲ ਚੰਗਾ ਕੀਤਾ।
ਆ ਖਾਧੀ ਰੋਟੀ ਉਸ ਤਰ੍ਹਾਂ।
ਆਹੋ ਦਵਾਈ ਦੂਈ ਆਪਣੀ ਲੈ ਲਈ ਜਿਹੜੀ ਲੈਣੀ ਸੀ?
ਹਮ,
ਹਾਂਜੀ ਖਾ ਲਈ ਗੋਲੀ, ਮੇਰੇ ਕੋਲ ਤਾਂ ਬੈਠਾ ਨਹੀਂ ਜਾਣ ਡਿਆ ਹੁਣ, ਲੰਮੇ ਹੀ ਪੈ ਜਾਂਦੀ।
ਚੱਲ ਪੈ ਜਾ ਲੰਮੀ ਘੜੀ।
ਚੱਲ ਪੈ ਜਾ।
ਹਮ,
ਆਹੋ ਇੱਧਰ ਨੂੰ ਸਰਾਣਾ ਕਰ, ਇੱਧਰ ਨੂੰ ਨਹੀਂ ਕਰੀਦਾ ਹੋਈਦਾ।
ਅੱਛਾ।
ਆਹੋ ਇੱਧਰ ਮੈਂ ਬੈਠੀ ਨਾ ਤਾਂ ਕਰਕੇ। ਆਹੋ
ਨਾਲੇ ਇੱਕ ਪਾਸੇ ਨਾ ਸੁੱਤੀ ਰਿਹਾ ਕਰ, ਪਾਸਾ ਬਦਲ ਲਿਆ ਕਰ।
ਮੈਂ ਤੇ ਬਥੇਰਾ ਕਹਿੰਨੀ ਆ ਵੀ ਥੋੜਾ ਬਹੁਤਾ ਫਿਰ ਤੁਰ ਲਿਆ ਕਰ ਤੇ ਆਪਣੇ ਸਰੀਰ ਨੂੰ ਨਾ ਜੋੜ ਲਈ ਮੰਜੀ ਤੇ ਪਈ ਪਈ।
ਆਹੋ ਆਹੋ।
ਇਹਨੂੰ ਭਾਵੇਂ ਮੇਰਾ ਗੁੱਸਾ ਹੀ ਲੱਗਿਆ ਵੀ ਮੈਨੂੰ ਮੰਮੀ ਏਦਾਂ ਕਹਿੰਦੀ ਆ।
ਨਹੀਂ ਇਹ 'ਚ ਗੁੱਸੇ ਵਾਲੀ ਗੱਲ ਕੋਈ ਨਹੀਂ ਭੈਣ ਜੀ, ਇਹ ਤਾਂ ਸਿਆਣੇ ਤੁਸੀਂ ਦੱਸਣਾ ਹੀ ਆ।
ਆਹੋ ਆਹੋ ਮੈਂ ਤਾਂ ਡਰਦੀ ਕਹਿੰਦੀ ਨਹੀਂ ਵੀ ਚੱਲ ਅੱਜ ਕੱਲ੍ਹ ਦੀਆਂ ਨਹੀਂ ਉਹ ਸਹਾਰਦੀਆਂ, ਕੀ ਕਰੇ ਬੰਦਾ।
ਨਹੀਂ ਸਹਾਰੂਗੀ, ਸਹਾਰਨਾ ਕਿਉਂ ਨੀ ਗਾ, ਇਹਨੇ ਆਪਣੇ ਨੀ ਪਤਾ।
ਆਹੋ ਮੈਂ ਤਾਂ ਆਪ ਖੜਦੀ ਇਹਨੂੰ ਬਾਹਰ ਸ਼ਾਮਾਂ ਦੇ ਟਾਈਮ ਨਾਲ ਵੀ ਚੱਲ ਬਾਹਰ ਦੀ ਹਵਾ ਹੁਵਾ ਲੈ ਲਾ।
ਆਹੋ ਠੀਕ ਆ, ਸਾਰਾ ਦਿਨ ਅੰਦਰੇ ਥੋੜਾ ਰਹਿਣਾ ਵਾ।
ਆਹੋ ਰਹਿਣਾ ਵਾ ਬੰਦਾ, ਉਹ ਹੁਸਰ ਜਾਂਦਾ ਅੰਦਰ ਪਿਆ।
ਆਹੋ ਇਹ ਤਾਂ ਹੈ ਵਾ।
ਆਹੋ ਤੇ ਇਹ ਕਰਕੇ ਮੈਂ ਤੇ ਇਹਨੂੰ ਬਹੁਤਾ ਕੰਮ ਕੁੰਮ ਵੱਲੋਂ ਵੀ ਨੀ ਮੈਂ ਵੇਖ ਲਾ ਕਹਿੰਦੀ।
ਨਹੀਂ ਆਹੋ ਚਲੋ ਕੋ- ਸਦਾ ਕਰਨਾ ਹੀ ਆ ਭੈਣ ਜੀ ਕੰਮ।
ਹਾਂ ਹੋਰ ਮੈਂ ਕਿਹਾ ਚੱਲ ਇਹ ਠੀਕ ਵਾ ਤੇ ਸਭ ਕੁਝ ਠੀਕ ਵਾ।
ਠੀਕ ਵਾ, ਜਿੰਨੀ ਰੈਸਟ ਮਿਲੂਗੀ ਓਨੀ ਚੰਗਾ ਵਾ।
ਆਹੋ ਹੋਰ ਮੁੰਡੇ ਨੂੰ ਵੀ ਟੈਨਸ਼ਨ ਰਹਿੰਦੀ।
ਤੇ ਹੋਰ ਕੰਮ ਤੇ ਵੀ ਜਾਵੇ ਤਾਂ ਵੀ ਧਿਆਨ ਤੇ ਵਿੱਚ ਹੀ ਆ ਨਾ।
ਹਾਂ
ਹਮ,
ਭੈਣ ਜੀ ਸੱਚੀ ਪੁੱਛਿਆ ਮੈਂ ਤਾਂ ਕਿਤੇ ਵਾਂਢੇ ਨਹੀਂ ਜਾਂਦੀ, ਮੇਰੇ ਪੇਕਿਆਂ ਤੋਂ ਫੋਨ ਤੇ ਫੋਨ ਆਉਂਦੇ ਵੀ ਫੇਰਾ ਮਾਰ ਜਾ, ਕਦੋਂ ਦੀ ਆਈ ਆ।
ਅੱਛਾ
ਤੇ ਮੈਂ ਕਿਹਾ ਵੀ ਤੁਹਾਨੂੰ ਵੀ ਪਤਾ ਵੀ ਸੌਖੇ ਹਾਲਤ ਮੈਂ ਕਿੱਦਾਂ ਛੱਡ ਕੇ ਆ ਜਾ।
ਤੇ ਜੇ ਨਹੀਂ ਤੇ ਫਿਰ ਤੁਸੀਂ ਮੈਨੂੰ ਦੱਸ ਦਿਓ ਤੇ ਮੈਂ ਕਿਸੇ ਦਿਨ ਆ ਜਾਊਂਗੀ ਤੇ ਤੁਸੀਂ ਪੇਕਿਆਂ ਤੋਂ ਆਇਓ।
ਨਹੀਂ ਹੁਣ ਇਹਨੂੰ ਨੀ ਸੁੰਨੀ ਛੱਡਣ ਨੂੰ ਜੀ ਕਰਦਾ।
ਹਾਂ ਇਹ ਵੀ ਗੱਲ ਠੀਕ ਆ।
ਆਹੋ ਐਵੇਂ ਹੀ ਨਾਲੇ ਤੁਹਾਨੂੰ ਵੀ ਜਾਣਾ ਪੈਣਾ, ਕਿੰਨੇ ਕੁ ਦਿਨ ਤੁਸੀਂ ਇੱਥੇ ਵੀ ਰਹਿਣਾ।
ਹਾਂ ਉਹ ਤਾਂ ਹੈ ਵਾ ਵੀ ਚੱਲ ਅਹ, ਬੰਦਾ ਮਿਲ ਗਿਲ ਆਉਂਦਾ ਪੇਕਿਆਂ ਨੂੰ ਤੇ ਕਿੰਨਾ ਚਿਰ ਤੁਹਾਨੂੰ ਵੀ ਹੋਇਆ ਗਿਆ ਨੂੰ।
ਆਹੋ ਆਹੋ ਮੈਂ ਤਾਂ ਕੁੜੀ ਨੂੰ ਵੀ ਫੋਨ ਤੇ ਪੁੱਛ ਲੈਣੀ ਆ। ਆਹ ਆਹੋ ਨਹੀਂ ਜਾਊਂਗੀ ਕਿਸੇ ਵੇਲੇ, ਅਜੇ ਚੱਲ ਇਹਦਾ ਕਰਕੇ ਆ ਵੀ ਦਵਾਈ ਲੈਣ ਜਾਣਾ, ਘਰ ਵੀ ਕੋਈ ਜਾਣਾ ਚਾਹੀਦਾ ਵਾ।
ਨਹੀਂ ਫੇਰਾ ਮਾਰ ਆਇਓ ਕਿਸੇ ਵੇਲੇ। ਆਹੋ ਚਾਹੀਦਾ ਵਾ ਇਹ ਤਾਂ ਹੈ ਵਾ।
ਆ ਉਧਰ ਡੰਗਰ ਵੱਛਾ ਉਧਰ ਵੀ ਫੇਰਾ ਮਾਰਨਾ।
ਹਾਂ ਤੇ ਮਾਵਾਂ ਧੀਆਂ ਦਾ ਕਈ ਦੁੱਖ ਸੁੱਖ ਹੁੰਦਾ ਵਾ।
ਆਹੋ ਚਲੋ ਕੋਈ ਨੀ, ਦੁੱਖ ਸੁੱਖ ਫੋਨ ਤੇ ਕਰ ਲਈਦਾ ਵਾ ਕਿ।
ਆਹੋ ਇਹ ਤਾਂ ਹੈ ਵਾ।
ਆਹ ਉਹਦੀ ਸੱਸ ਬਥੇਰਾ ਵਹਿੰਦੀ ਉਹਨੂੰ।
ਹਾਂ
ਆਹੋ ਸਾਡੀ ਨੀ ਕਮੀ ਕੋਈ ਉੱਥੇ।
ਚਲੋ ਸੱਸਾਂ ਦੇ ਸਿਰ ਤੇ ਹੀ ਆ। ਹੁਣ ਮੈਨੂੰ ਵੀ ਆ ਵੀ ਤੁਸੀਂ ਪੁੱਛ ਗਿੱਛ ਕਰਦੇ ਜੇ ਤੇ ਏਡਾ ਫਿਕਰ ਨਹੀਂ ਗਾ ਹੁੰਦਾ।
ਆਹੋ ਹਾਂ ਸਾਡੀ ਅੰਸਾ ਵਾ, ਮੂਲ ਨਾ ਵਿਆਜ ਪਿਆਰਾ।
ਹਾਂ ਬਸ ਗੱਲ ਤੇ ਹੈ ਵਾ। ਪਿਆਰਾ ਇਹ ਤੇ ਗੱਲ ਹੈ ਵਾ।
ਹੋਰ ਅਸੀਂ ਤੇ ਇਸੇ ਕਰਕੇ ਨਾ ਗਾਈ ਨਵੀਂ ਲਿਆਂਦੀ ਸੀ ਵੀ ਦੁੱਧ ਹੋ ਜੇ ਘਰ।
ਹਾਂ ਹਾਂ। ਅੱਛਾ। ਆਹੋ ਵੀ ਉਦੋਂ ਦੁੱਧ ਚਾਹੀਦਾ।
ਆਹੋ ਤੇ ਗਰਮੀ ਬੜੀ ਆ ਉਧਰ ਵੀ ਗਾਈਆਂ ਨਵਾਲ, ਪੱਠੇ ਪਾ, ਘਰ ਦਾ ਵੀ ਕਰ, ਹੋਰ ਥੱਕ ਜਾਂਦੀ ਮੈਂ ਤੇ।
ਹਾਂ ਆਹ ਇਹ ਤਾਂ ਹੈ ਵਾ। ਤੁਹਾਨੂੰ ਤਾਂ ਦਵੱਲਿਓ ਪੈਂਦਾ ਵਾ।
ਤੇ ਹੁਣ ਸਾਬੀ ਦਾ ਆਫਿਸ ਦਾ ਕੰਮ, ਉਹਨੇ ਤੇ ਸ਼ਾਮਾਂ ਨਹੀਂ ਆਉਣਾ ਘਰ, ਸਵੇਰ ਦਾ ਗਏ ਨੇ।
ਆਹੋ ਇਹ ਤਾਂ ਹੈ ਵਾ। ਉਹਨੇ ਵੀ ਉਹਨੇ ਵਿਚਾਰਿਆਂ ਨੇ ਜਾਣਾ ਜ਼ਰੂਰੀ ਆ।
ਆਹੋ, ਹਾਂ, ਤੇ ਇਸ ਕਰਕੇ ਨਾ ਤੇ ਉਹਨੂੰ ਵੀ ਮੈਂ ਨਾਲ ਨਹੀਂ ਖੜ ਸਕਦੀ ਕਿਤੇ, ਤੇ ਕੱਲੀ ਨੂੰ ਘਰ ਕਿੱਦਾਂ ਛੱਡਾਂ?
ਆਹੋ ਇਹ ਤਾਂ ਹੈ ਵਾ। ਹਾਂ, ਨਾ ਨਾ ਇਕੱਲੀ ਨਾ ਛੱਡ ਕੇ ਜਾਇਓ।
ਹਾਂ, ਨਾ ਨਾ, ਅਸੀਂ ਨੀ ਕਦੀ ਕੱਲੀ ਘਰ ਛੱਡੀ।
ਆਹੋ, ਪਤਾ ਨਹੀਂ ਹੁੰਦਾ ਕਿਹੜਾ ਵੇਲਾ ਕਿਸ ਤਰ੍ਹਾਂ ਵਾ ਹਨਾ।
ਹੋਰ ਨਹੀਂ ਨਹੀਂ,
ਆਹੋ।
ਮੰਮੀ ਚੱਲ ਤੁਸੀਂ ਵੀ ਇੱਥੇ ਬੈਠੇ ਜੇ, ਮੰਮੀ ਵੀ ਇੱਥੇ ਬੈਠੇ ਆ, ਤੇ ਮੈਂ ਇਹੀ ਗੱਲ ਕਰਨੀ ਸੀ ਤੁਹਾਡੇ ਨਾਲ।
ਹੂੰ ਹੂੰ ਹਾਂ,
ਮੈਂ ਮੰਮੀ ਦੇ ਸਾਹਮਣੇ ਹੀ ਕਰੂੰਗੀ। ਮੰਮੀ ਗੱਲ ਗੱਲ ਨਾਲ ਮੈਨੂੰ ਕਹਿੰਦੇ ਰਹਿੰਦੇ ਆ, ਸਾਡੇ ਪੁਰਾਣੇ ਜ਼ਮਾਨੇ 'ਚ ਇੱਦਾਂ ਨਹੀਂ, ਸਾਡੇ ਜ਼ਮਾਨੇ 'ਚ ਦਵਾਈਆਂ ਨਹੀਂ ਖਾਂਦੇ ਉਹ ਜੇ। ਪਰ ਮੰਮੀ ਹੁਣ ਬਿਮਾਰੀਆਂ ਵੀ ਕਿੰਨੀਆਂ ਚੱਲਦੀਆਂ ਵਾ। ਮੈਨੂੰ ਗੱਲ ਗੱਲ ਨਾਲ ਕਹਿੰਦੇ ਤੂੰ ਲੰਮੇ ਪਈ ਰਹਿੰਦੀ ਆ, ਤੁਰਿਆ ਫਿਰਿਆ ਕਰ। ਮੰਮੀ ਮੇਰਾ ਜੀਅ ਕਰਦਾ ਵਾ ਵੀ ਮੈਂ ਲੰਮੇ ਪਈ ਰਵਾਂ।
ਇਹ ਤੇ ਹੈ ਵਾ। ਤੇ ਭੈਣ ਜੀ ਪਹਿਲੇ ਜ਼ਮਾਨੇ ਜਿਹੜੇ ਹੋਰ ਸੀ, ਉਦੋਂ ਤਾਂ ਕਦੇ ਗੋਲੀ ਵੀ ਨਹੀਂ ਸੀ ਖਾਧੀ। ਸਾਰੀਆਂ ਜਨਾਨੀਆਂ ਟਾਈਮ ਤੇ ਲੰਘੀਆਂ ਵਾ, ਤੈਨੂੰ ਪਤਾ ਵਾ।
ਉਹ ਤਾਂ ਠੀਕ ਆ ਭੈਣ ਜੀ, ਮੈਨੂੰ ਵੀ ਪਤਾ ਵੀ ਇਹੋ ਰਾਏ ਨੰਗੀਆਂ ਵਾ, ਪਰ ਮੈਂ ਹੁਣ ਇਹਨੂੰ ਕਹੂੰਗੀ ਥੋੜਾ ਬਹੁਤਾ ਕਹੂੰਗੀ ਤੇ ਹਿੱਲੂਗੀ।
ਹਾਂ, ਇਹ ਤੇ ਹੈ ਵਾ, ਪਰ
ਮੰਮੀ
ਆਹੋ,
ਨਹੀਂ ਉਹਦਾ ਕਿਹੜਾ ਜੀ ਨਹੀਂ ਕਰਦਾ ਵੀ ਮੈਂ ਉੱਠ ਕੇ ਤੁਰਾਂ।
ਹੁਣ ਮੰਮੀ ਦੀਦੀ ਨੂੰ ਵੀ ਤੇ ਰੈਸਟ ਦੱਸੀ, ਪੁੱਛੋ ਮੰਮੀ ਨੂੰ, ਉਹ ਵੀ ਤਾਂ ਕਰਦੇ ਹੀ ਆ।
ਰੈਸਟ ਤਾਂ ਪਹਿਲਾਂ ਡਾਕਟਰ ਦੱਸ ਦਿੰਦੇ ਆ।
ਨਹੀਂ ਦੱਸਦੇ ਆ, ਇਹਨੂੰ ਵੀ ਤੇ ਕਰਵਾਈ ਦੀ ਆ।
ਆਹੋ।
ਓਦਾਂ ਮੈਂ ਇਹਨੂੰ ਹੱਲਾਸ਼ੇਰੀ ਦਿੰਦੀ ਰਹਿੰਦੀ ਆ ਕਿ ਪਿੱਛੇ ਏਦਾਂ ਹੀ ਏਦਾਂ ਹੀ, ਚੱਲ ਦਿਲ ਨਾ ਛੱਡੇ ਆਪਣਾ।
ਆ ਛੱਡੇ ਬਸ ਗੱਲ ਤੇ ਹਾਂ ਵਾ।
ਆਹ ਤਾਂ ਮੈਂ ਕਰਦੀ ਰਹਿੰਦੀ ਆ, ਹੋਰ ਤੇ ਕੋਈ ਗੱਲ ਨੀ ਗੀ।
ਹਾਂ, ਪਰ ਪਿਛਲੇ ਜ਼ਮਾਨੇ ਜਿਹੜੇ ਉਹ ਗਏ ਆਏ ਆ।
ਆ
ਹੁਣ ਤੇ ਅਮ, ਜਿੱਥੋਂ ਪੈਦਾ ਹੁੰਦੇ ਬੱਚੇ ਉੱਥੋਂ ਹੀ ਦਵਾਈਆਂ ਡਾਕਟਰਾਂ ਦੇ ਘਰ ਭਰਨ ਵਾ।
ਪਤਾ ਖਾਣ ਪਾਣ ਏਦਾਂ ਦਾ, ਖਾਦਾਂ ਵਾਲੀਆਂ ਸਾਰੀਆਂ ਚੀਜ਼ਾਂ ਵਾ।
ਚੀਜ਼ਾਂ ਵਾ। ਆਹੋ
ਹੈਂ, ਉਦੋਂ ਕੋਈ ਖਾਦ ਨਹੀਂ ਹੁੰਦੀ, ਹੁਣ ਤਾਂ ਹਰ ਆਹ ਕੀ ਸਬਜ਼ੀ ਨਾ ਲੱਗੇ ਤੇ ਇਹਨੂੰ ਸਪਰੇਅ ਕਰਦੇ, ਟੀਕੇ ਲਾ ਦੇ।
ਆਹੋ।
ਆਹੋ,
ਤੇ ਹੁਣ ਮੰਮੀ ਜਿਹੜੀ ਚੀਜ਼ੋਂ ਸਮੈਲ ਆਉਂਦੀ, ਮੈਂ ਕਿਹੜਾ ਝੂਠ ਬੋਲਦੀ ਆ, ਬਾਅਦ 'ਚ ਉੱਠ ਕੇ ਕਰਿਆ ਹੀ ਕਰਨਾ, ਹੋਰ ਥੋੜਾ ਕੰਮ ਬਾਅਦ ਟਾਈਮ ਆ, ਫਿਰ ਕੰਮ ਕਰਨੇ ਹੀ ਆ ਫਿਰ।
ਹਾਂ, ਕਰਨੇ ਹੀ ਆ ਤੇ ਹੈ ਵਾ।
ਤੇ ਜਦੋਂ ਮੰਮੀ ਇਦਾਂ ਕਰਦੀ ਫਿਰ ਮੇਰਾ ਇੱਥੇ ਦਿਲ ਹੀ ਨਹੀਂ ਲੱਗਦਾ।
ਤੇ ਨਹੀਂ ਧੀਏ, ਦਿਲ ਇੱਥੇ ਹੀ ਲਾਉਣਾ ਵਾ। ਮੰਮੀ ਕੁਛ ਨਹੀਂ ਆਂਦੀ ਤੈਨੂੰ, ਮੰਮੀ ਸਮਝਾਉਂਦੀ ਆ।
ਉਹ ਨਹੀਂ, ਮੈਂ ਤਾਂ ਉਦਾਂ ਹੀ ਕਹਿ ਦਿੰਨੀ ਆ ਚੱਲ ਵੀ ਚੱਲ ਥੋੜਾ ਬਹੁਤੀ ਹਿੰਮਤ ਜੀ ਨਾ ਛੱਡੇ, ਗੱਲ ਤਾਂ ਹੋਰ ਵਿੱਚ ਕੋਈ ਨੀ ਗੀ।
ਬਾਕੀ ਆਹੋ, ਛੱਡੇ ਆਹੋ।
ਇਹ ਕਿਹੜੀ ਮੈਨੂੰ ਓਪਰੀ ਆ, ਵਿਆਹ ਕੇ ਹੱਥੀ ਲਿਆਂਦੀ, ਧੀ ਬਣਾ ਕੇ ਲਿਆਂਦੀ ਆ, ਇਹੋ ਜੀ ਗੱਲ ਹੈ।
ਇਹ ਤਾਂ ਹੈ ਵਾ, ਲਿਆਂਦੇ। ਹਾਂ,
ਮੈਂ ਇਹਦੇ ਨਾਲ ਕਿਹੜਾ ਕੋਈ ਮਾੜਾ ਵਿਹਾਰ, ਇਹੋ ਕੁਛ ਤੇ ਹੈਗਾ ਮੇਰੇ ਕੋਲ, ਹੈਨਾ।
ਇਹ ਤੇ ਹੈ ਵਾ। ਹਾਂ,
ਪਰ ਮੰਮੀ ਜੇ ਗੱਲ ਨੂੰ ਸਮਝੇ ਪਿਆਰ ਨਾਲ ਇਹ, ਤੇ ਮੰਮੀ ਮੈਂ ਆਪੇ ਖੁਸ਼ ਰਹਿਣਾ। ਡਾਕਟਰ ਕਹਿੰਦੇ ਖੁਸ਼ ਰਹੋ, ਜਦੋਂ ਮੰਮੀ ਗੱਲਾਂ ਲਾ ਕੇ ਕਰੀ ਜਾਂਦੀ ਤੇ ਫਿਰ ਮੈਂ ਖੁਸ਼ ਵੀ ਕੀ ਹੋਣਾ ਵਾ।
ਮੰਮੀ ਤਾਂ ਤੈਨੂੰ ਕਰਦੀ ਆ ਵੀ ਚੱਲ ਜਰਾ ਉੱਠ ਕੇ ਫਿਰੇ ਤੁਰੇ ਤੇ ਸੌ ਗੱਲ ਕਰਦੀ ਆ, ਤੇ ਇਸ ਤਰ੍ਹਾਂ ਥੋੜਾ ਗੁੱਸੇ ਨਾਲ ਥੋੜਾ ਉਹ ਆਂਦੀ ਆ।
ਚਲੋ ਕੋਈ ਗੱਲ ਨਹੀਂ, ਫਿਰ ਮੈਨੂੰ ਹੀ ਇਦਾਂ ਲੱਗਾ, ਚਲੋ ਮੈਂ ਵੀ ਗਾਂਹ ਗੁੱਸਾ ਨਹੀਂ ਕਰਦੀ।
ਹਾਂ, ਨਹੀਂ ਗੁੱਸਾ ਨਾ ਕਰਨਾ, ਇਹੋ ਤੇਰੇ ਕੋਲ ਵਾ, ਦੋਵੇਂ ਮਾਵਾਂ ਧੀਆਂ ਰਲ ਮਿਲ ਕੇ ਰਹਿਣਾ ਵਾ।
ਹਾਂ ਠੀਕ ਹੈ, ਕੋਈ ਨਹੀਂ ਮੰਮੀ, ਰਲ ਮਿਲ ਕੇ ਰਵਾਂਗੇ।
ਆਹੋ, ਪਿੱਛੇ ਇਹ ਭੈਣ ਜੀ ਘਿਓ ਦੁੱਧ ਸਭ ਕੁਝ ਪਚ ਜਾਂਦਾ ਸੀ, ਹੁਣ ਤੇ ਕੁੜੀਆਂ ਦੀਆਂ ਬਾਸ਼ਨਾ ਆਉਂਦੀ ਆ
ਹੂੰ, ਅੱਜ ਕੱਲ੍ਹ ਦੀਆਂ ਨਹੀਂ ਪਚਾਉਂਦੀਆਂ।
ਪਚਾਉਂਦਿਆਂ। ਪਿੱਛੇ ਕਿਸ ਤਰ੍ਹਾਂ ਸਿਰ 'ਚ ਤੇਲ ਘ- ਘਿਓ ਪਵਾਉਣਾ ਤੇ ਹੁਣ ਆਂਦੀਆਂ ਸਿਰ 'ਚੋਂ ਬਾਸ਼ਨਾ ਆਉਂਦੀ, ਸ਼ੈਂਪੂ ਨਾਲ ਨਹਾਉਣਾ।
ਹਾਂ ਹੂੰ, ਆਹੋ, ਚਲੋ ਇਹਨਾਂ ਦਾ ਸਮਾਂ ਇਹਨਾਂ ਨਾਲ, ਸਾਡਾ ਸਾਡੇ ਨਾਲ ਲੰਘ ਗਿਆ, ਹੁਣ ਇਹਨਾਂ ਦਾ ਗਾੜੀ ਇਹਨਾਂ ਨਾਲ ਲੰਘ ਜਾਊਗਾ।
ਆਹੋ। ਇਹਨਾਂ ਨਾਲ ਹਾਂ, ਗਾੜੀ ਕੀ ਪਤਾ ਕਿਸ ਤਰ੍ਹਾਂ ਦਾ ਆਉਣਾ ਵਾ, ਇਹ ਤੋਂ ਵੀ ਵੱਧ ਆਉਣਾ ਗਾੜੀ।
ਹਾਂ ਹਾਂ, ਤੇ ਬਾਹਰੋਂ ਕੋਈ ਆਖੇ ਤਾਂ ਆਖਣਾ ਤੇਰੀ ਸੱਸ ਨੇ ਕੁਛ ਨਹੀਂ ਦੱਸਿਆ, ਇਦਾਂ ਕਰੀਦਾ ਇਦਾਂ ਕਰੀਦਾ। ਫਿਰ ਵੀ ਉਹਨੇ ਕਹਿਣਾ ਮੈਨੂੰ ਕੁਛ ਦੱਸਿਆ ਨੀ, ਮੈਂ ਤਾਂ ਦੱਸਦੀ ਰਹਿੰਦੀ ਵੀ ਚੱਲ ਇਹਨੂੰ ਵੀ ਕੋਈ ਸਮਝ ਆਵੇ।
ਸਮਝ ਆਵੇ, ਆਹੋ ਹੈਗੀ ਆ।
ਆਹੋ, ਨਿਆਣੀ ਸਿਆਣੀ ਹੈਗੀ ਆ। ਹਾਂ
ਹਾਂ, ਚਲੋ ਆਪਣੇ ਘਰ ਨਵੀਂ ਨਰੋਈ ਉੱਠੇ ਤੇ ਚਲੋ ਮਹਾਰਾਜ ਸਾਰਿਆਂ ਨੂੰ ਸੋਭਾ ਦਵਾਵੇ।
ਆਹ ਚਲੋ ਹੋਰ ਕੀ,
ਹਾਂ, ਚੱਲ ਭੈਣ ਜੀ, ਹੁਣ ਰਲ ਮਿਲ ਕੇ ਰਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਸਾਬੀ ਵੇਖੋ ਕਿੱਥੇ ਆ, ਮੈਨੂੰ ਗਾਂਹ ਘਰ ਆਉਣ ਦਾ ਟਾਈਮ ਬੜਾ ਹੋ ਗਿਆ ਵਾ।
ਉਹ ਦੂਜੇ ਕਮਰੇ 'ਚ ਮੈਂ ਆਵਾਜ਼ ਮਾਰਦੀ ਆ ਉਹਨੂੰ।
ਆਹੋ, ਪਤਾ ਨਹੀਂ ਹੁੰਦਾ ਬੱਸਾਂ ਬੱਸਾਂ ਦਾ।
ਆਹੋ ਚਲ ਕੋਈ ਨਹੀਂ, ਮਾਰਦੀ ਆ ਮੈਂ ਆਵਾਜ਼ ਉਹਨੂੰ।
ਹਾਂ ਹਾਂ
ਤੇ ਮੰਮੀ ਰਹਿ ਪੋ ਹਾਂ, ਤੁਸੀਂ ਸਵੇਰੇ ਚੱਲ ਜਿਓ।
ਨਹੀਂ, ਹੁਣ ਕੱਲ ਤੱਕ ਨਹੀਂ ਫੜ, ਉਹ ਲੈ ਕੇ ਖਾ ਲਈ, ਕੋਈ ਨਹੀਂ ਗਾ।
ਹਾਏ ਰਹਿਣ ਦੋ ਹਾਂ ਮੰਮੀ, ਆਹ ਕਿੰਨੇ ਕੁ ਵਜੇ
ਸੱਸ ਤੇਰੀ ਗਈ ਬਾਹਰ ਨੂੰ, ਮੈਂ ਕਿਹੜੇ ਇੰਨੇ ਦਿੱਤੇ ਆ, ਸਿਰ 'ਚ ਰੱਖ ਲਾ ਕੋਲ।
ਰਹਿਣ ਦੇਣੀ ਸੀ, ਅੱਗੇ ਫਰੂਟ ਫਰਾਟ ਵੀ ਲਿਆਈ ਜੀ ਤੁਸੀਂ।
ਨਹੀਂ ਨਹੀਂ, ਕੋਈ ਨਹੀਂ ਗਾ, ਫਿਰ ਕੀ ਆ, ਤੇ ਕੋਈ ਨਹੀਂ ਗਾ, ਵੀਰ ਤੇਰਾ ਘਲਾਉਂਦਾ ਵਾ।
ਆਹੋ ਚੱਲ ਫਿਰ ਤੇ ਕੋਈ ਗੱਲ ਨਹੀਂ ਉੱਦਾਂ, ਪਰ ਮੈਂ ਚੱਲ ਰਹਿਣ ਦਿੰਦੇ।
ਆਹੋ, ਨਹੀਂ ਨਹੀਂ, ਕੋਈ ਨਹੀਂ ਗਾ, ਕੁਛ ਲੈ ਕੇ ਮੰਗਾ ਕੇ ਖਾ ਲਈ।
ਠੀਕ ਹੈ, ਮੈਂ ਤੇ ਆਖਣ ਡਈ ਰਹਿ ਪੈਣ ਤੇ ਤੁਸੀਂ ਕਾਹਲੇ ਹੀ ਪੈ ਗਏ ਹੁਣ ਤੇ।
ਨਹੀਂ ਨਹੀਂ, ਹੁਣ ਮੈਂ ਜਾਵਾਂ, ਪਤਾ ਨਹੀਂ ਹੁਣ ਸਾਬੀ ਕਿੱਥੇ ਹੀ ਆ ਤੇ ਕਿੱਥੇ ਨਹੀਂ।
ਚੱਲ ਚੰਗਾ ਕੀਤਾ ਉੱਦਾਂ ਮੰਮੀ ਤੁਸੀਂ ਮੇਰੀ ਸੱਸ ਸਾਹਮਣੇ ਵੀ ਗੱਲ ਕਰਤੀ, ਆਪੇ ਹੁਣ ਸਮਝੂਗੀ।
ਸਮਝਣ ਜਾਣਾ ਵਾ, ਸਿਆਣੇ ਆ।
ਹਾਂ ਹੈ ਤੇ ਸਿਆਣੀ, ਪਰ ਉੱਦਾਂ ਹੀ ਕਿਸੇ ਵੇਲੇ ਲੱਗਦਾ ਕਰਦੀ ਰਹਿੰਦੀ।
ਆਹ, ਫਿਰ ਖਿੱਝ ਜਾਂਦੇ ਆ ਕੰਮ ਕਰਦੇ।
ਹਾਂ ਕੋਈ ਨਹੀਂ ਮੰਮੀ, ਮੈਂ ਵੀ ਸਮਝੂਗੀ ਗੱਲ ਨੂੰ, ਕੁਛ ਮੰਮੀ ਸਮਝੇ, ਇੱਦਾਂ ਰਲ ਮਿਲ ਕੇ ਟਾਈਮ ਕੱਢ ਲੈਂਦੇ।
ਆਹੋ, ਟਾਈਮ ਕੱਢਣਾ ਬਸ, ਇਹ ਟਾਈਮ ਕੱਢ ਲਓ।
ਹਾਂ ਚੱਲ ਆਹੇ ਤੁਸੀਂ ਲੱਗ ਪਏ ਜੇ।
ਹਾਂ, ਮੈਂ ਨਹੀਂ ਚੱਲਾਂ ਹੁਣ ਮੈਂ।
ਚੱਲ ਠੀਕ ਹੈ ਫਿਰ ਮੰਮੀ।
ਅੱਛਾ, ਚੰਗਾ,
ਹਾਂ ਚਲ ਮੈਂ ਬਾਹਰ ਤੱਕ ਆਵਾਂ ਤੁਹਾਨੂੰ ਤੋਰਨ ਨਾਲ।
ਵੇਖ ਲੈ, ਜੇ ਨਹੀਂ ਤੇ ਬਹਿ ਜਾ, ਮੈਂ ਚੱਲ ਜਾਣਾ ਵਾ।
ਨਹੀਂ ਨਹੀਂ ਕੋਈ ਨਹੀਂ, ਆਉਂਦੀ ਮੈਂ ਬਾਹਰ ਤੱਕ ਚਲੋ।